10 ਗੱਡੀਆਂ 10 ਮਿੰਟਾਂ ਬਾਅਦ ਹੀ ਪੁਲਿਸ ਦੀਆਂ ਆ ਗਈਆਂ। ਉੱਥੇ ਲੱਖਾ ਸੈਟਿੰਗ ਨਾਲ ਪਹੁੰਚ ਗਿਆ, ਮੰਨ ਲਿਆ।
ਜਿਹੜੇ ਉਹ ਤੇ ਪਰਚੇ ਪਏ ਨੇ ਬਾਈ ਭਾਨੇ ਸਿੱਧੂ ਤੇ, ਕੀ ਉਹਨਾਂ ਨੇ ਇਹ ਚੀਜ਼ ਲਿਖਤੀ 'ਚ ਦਿੱਤੀ ਹੈ ਕਿ ਜਿਹੜੇ ਉਹ ਤੇ ਪਰਚੇ ਪਏ ਨੇ ਚਾਰ, ਉਹ ਸਾਰੇ ਰੱਦ ਨੇ ਤੇ 10 ਤਰੀਕ ਨੂੰ ਬਾਹਰ ਆਊ?
ਜੇ ਮੈਂ ਸਾਰੇ ਮਾਈ ਦੇ ਲਾਲਾਂ ਨੂੰ ਕਹਿਣਾ ਵੀ ਜਦੋਂ ਸਿਕਿਉਰਿਟੀ ਕੱਟੀ, ਅਸੀਂ ਨਾਲ ਦੀ ਨਾਲ ਸਤਰਕ ਹੋ ਗਏ ਤੇ ਟੈਗ ਲਾਤਾ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ bhana sidhu ਦੀ ਰਿਹਾਈ ਦੇ ਲਈ ਕਿਸਾਨ ਜਥੇਬੰਦੀਆਂ ਅਤੇ lakha sidhana ਵੱਲੋਂ 3 ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੰਗਰੂਰ ਵਿਖੇ ਕੋਠੀ ਘੇਰਨ ਦੀ ਜੋ ਕਾਲ ਦਿੱਤੀ ਗਈ ਸੀ, ਉਸ ਤੋਂ ਪਹਿਲਾਂ ਦੋਸਤੋ punjab police ਦੁਆਰਾ ਕਾਰਵਾਈ ਕਰਕੇ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ lakha sidhana ਦੀ ਟੀਮ ਦੇ ਜੋ ਮੈਂਬਰ ਨੇ ਉਹਨਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਸੀ। ਪਰ ਦੋਸਤੋ ਹੁਣ ਇਹ ਬਹੁਤ ਜ਼ਿਆਦਾ ਸਵਾਲ ਉੱਠ ਰਹੇ ਨੇ ਕਿ lakha sidhana ਧਰਨੇ ਦੇ ਵਿੱਚ ਕਿਵੇਂ ਪਹੁੰਚ ਗਿਆ, ਕਿਉਂਕਿ ਦੋਸਤੋ ਲੱਖੇ ਸਿਧਾਣੇ ਕੋਲ punjab police ਦੀ ਸਿਕਿਉਰਿਟੀ ਵੀ ਹੈ। ਤੇ ਕੀ ਲੱਖੇ ਸਿਧਾਣੇ ਦੀ ਪੰਜਾਬ ਸਰਕਾਰ ਜਾਂ ਪੰਜਾਬ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਸੈਟਿੰਗ ਸੀ? ਕੀ ਇਹ ਜਾਣਬੁੱਝ ਕੇ ਸਾਰਾ ਡਰਾਮਾ ਰਚਿਆ ਗਿਆ ਸੀ? ਇਸ ਨੂੰ ਲੈ ਕੇ ਦੋਸਤੋ ਲੱਖੇ ਸਿਧਾਣੇ ਉੱਪਰ ਜੋ ਵੀ ਸਵਾਲ ਉੱਠ ਰਹੇ ਨੇ, ਲੱਖੇ ਸਿਧਾਣੇ ਨੇ ਦੋਸਤੋ ਖੁਦ ਹੀ ਇਸ ਦਾ ਜਵਾਬ ਦਿੱਤਾ ਹੈ ਕਿ ਕਿਵੇਂ ਉਹ ਸੰਗਰੂਰ ਧਰਨੇ ਦੇ ਵਿੱਚ ਪਹੁੰਚਿਆ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਹਾਂਜੀ, ਆਪਣੇ ਨਾਲ ਬਾਈ lakha sidhana ਹੈ ਜੀ, ਜਿਹਨੇ ਜਿਹੜਾ ਭਾਨੇ ਸਿੱਧੂ ਬਾਈ ਵਾਸਤੇ ਸੰਘਰਸ਼ ਲੜਿਆ, ਠੀਕ ਹੈ, ਉਹਦੇ ਵਿੱਚ ਤੁਹਾਨੂੰ ਆਪ ਹੀ ਪਤਾ ਵੀ ਕਿੰਨਾ ਯੋਗਦਾਨ ਹੈ। ਪਰ ਫੇਰ ਵੀ ਕੋਈ ਦੁੱਕੀ ਤਿੱਕੀ ਜਿਹੜੇ ਬੰਦੇ ਨੇ ਹਨਾ, ਹਟਦੇ ਨਹੀਂ ਹੈਗੇ ਹਲੇ ਵੀ ਸਵਾਦ ਲੈਣੋਂ ਵੀ ਬਾਈ lakha sidhana ਕਿਵੇਂ ਪਹੁੰਚ ਗਿਆ। ਜਦੋਂ ਤਾਂ bhagwantmaan ਨੂੰ ਸਵਾਲ ਕਰਨੇ ਸੀ ਉਦੋਂ ਤਾਂ ਇਹਨਾਂ ਨੇ ਆਪਦੇ ਘਰ ਦੀ ਘੇਰਾਬੰਦੀ ਕਰਾ ਲਈ, ਜਦੋਂ ਹੁਣ ਵੋਟਾਂ ਲੈਣੀਆਂ ਸੀ ਲੋਕਾਂ ਤੋਂ ਉਦੋਂ ਉੱਥੇ ਪਹੁੰਚ ਗਏ, ਲੋਕਾਂ ਦੇ ਪੁੱਤ ਮਰਵਾ ਦੇਣੇ ਸੀ।
ਛੋਟੇ ਵੀਰ, ਮੈਨੂੰ ਇਹ ਗੱਲ ਦਾ ਜਵਾਬ ਦੇ।
ਹਾਂਜੀ ਬਾਈ।
ਕਿਹਾ ਕਿ ਨਜ਼ਰਬੰਦ ਹੋ ਗਿਆ, ਠੀਕ ਆ।
ਹਾਂਜੀ ਬਾਈ।
ਜਿੱਦੇ 1 ਤਰੀਕ ਨੂੰ ਭਗਵੰਤ ਨੇ ਲੁਧਿਆਣੇ ਵਿਚਾਰ ਚਰਚਾ ਰੱਖੀ, ਸਾਰੇ ਸਿਆਸੀਆਂ ਧਿਰਾਂ ਨੂੰ ਸੱਦਾ ਸੀ।
ਹਾਂਜੀ ਬਾਈ।
ਮੈਂ ਉਦੋਂ ਪਹਿਲਾਂ ਹੀ ਬੋਲ ਕੇ ਸਵਾਲ ਰੱਖੇ ਸੀ ਮੀਡੀਆ ਦੁਆਰਾ, ਤੇ ਮੈਂ ਕਿਹਾ ਸੀ ਮੈਂ ਜਾਊਂਗਾ, ਮੇਰੇ ਸਵਾਲਾਂ ਦੇ ਜਵਾਬ ਮੈਂ ਭਗਵੰਤ ਤੋਂ ਲੈਣੇ।
ਹਾਂਜੀ ਬਾਈ। ਹਾਂਜੀ ਬਾਈ। ਬਿਲਕੁਲ ਬਾਈ, ਉਹ ਵੀਡੀਓ ਅਸੀਂ ਦੇਖੀ ਹੈ।
ਮੈਨੂੰ 3 ਵਜੇ ਘਰੇ ਨਜ਼ਰਬੰਦ ਕਰ ਲਿਆ, ਤੜਕੇ ਘੇਰ ਲਿਆ।
ਠੀਕ ਹੈ ਬਾਈ।
ਲੋਕ ਕਹਿੰਦੇ ਜੀ ਲੱਖਾ ਭਗਵੰਤ ਨਾਲ ਸੈਟਿੰਗ ਕਰਕੇ ਆਪਣੇ ਆਪ ਨੂੰ ਇਹਨੇ ਨਜ਼ਰਬੰਦ ਕਰਾ ਲਿਆ।
ਹਾਂਜੀ ਬਾਈ।
3 ਤਰੀਕ ਨੂੰ ਲੱਖਾ ਪਹੁੰਚ ਗਿਆ ਉੱਥੇ ਕਾਫਲਾ ਲੈ ਕੇ, ਲੱਖੇ ਨੇ ਜਾਮ ਲਾਤਾ, ਨਾਲ ਜਥੇਬੰਦੀਆਂ ਦੇ ਆਗੂ ਸਾਰੇ ਨੇ ਇਕੱਠੇ ਹੋ ਕੇ ਜਾਮ ਲਾਤਾ, ਲੋਕਾਂ ਸੰਗਤ ਦੇ, ਪੰਜਾਬ ਦੀ ਜਵਾਨੀ, ਬਜ਼ੁਰਗਾਂ, ਮਾਵਾਂ ਦੇ ਸਹਿਯੋਗ ਦੇ ਨਾਲ।
ਬਿਲਕੁਲ ਬਾਈ।
ਕਹਿੰਦੇ ਜੀ ਲੱਖਾ ਸੈਟਿੰਗ ਕਰਕੇ ਆ ਗਿਆ।
ਸੈਟਿੰਗ ਕਰਕੇ ਆ ਗਿਆ ਵੀ ਉਹਨੂੰ ਪਹਿਲਾਂ ਕਿਉਂ ਨਹੀਂ ਰੋਕਿਆ?
ਉਹ ਭਰਿਓ ਮਾਨਸੋ, ਇਹਨਾਂ ਦੀ ਉਹ ਗੱਲ ਹੋਈ ਪਈ ਆ। ਉਹ ਕਹਿੰਦੀ ਮੈਂ ਨਹੀਂ ਤੇਰੇ ਵੱਸ ਦੀ। ਉਹ ਕਹਿੰਦਾ ਕੀ ਗੱਲ? ਕਹਿੰਦਾ ਤੇਰੀ ਤਾਂ ਖਾਂਦੇ ਦੀ ਦਾੜੀ ਹਿਲਦੀ ਆ।
ਠੀਕ ਹੈ ਬਾਈ।
ਵੀ ਇੱਕ ਪਾਸੇ ਦਾ ਖੜ ਜਾਓ, ਜਿਹਦਾ ਘਰੇ ਨਜ਼ਰਬੰਦ ਕਰ ਲਿਆ ਤਾਂ ਕਹਿੰਦੇ ਸੈਟਿੰਗ ਨਾ ਕਰ ਲਿਆ ਹੋ ਗਿਆ, ਜੇ ਉੱਥੇ ਪਹੁੰਚ ਗਿਆ ਕਹਿੰਦੇ ਤਾਂ ਵੀ ਸੈਟਿੰਗ ਨਾਲ ਪਹੁੰਚ ਗਿਆ।
ਹਾਂਜੀ ਬਾਈ।
ਮੰਨ ਲਓ ਜੇ ਮੈਂ ਨਜ਼ਰਬੰਦ ਹੋ ਜਾਂਦਾ, ਮੈਨੂੰ ਫੜ ਲੈਂਦੇ, ਫਿਰ ਨੋਟ ਚੱਲਣਾ ਸੀ। ਨਹੀਂ ਜੀ, ਇਹ ਤਾਂ ਜਾਣ ਕੇ ਹੋ ਗਿਆ, ਉੱਥੇ ਨੇ ਮਾਵਾਂ ਦੇ ਪੁੱਤ ਜਾਣ ਕੇ ਕਟਾਤੇ,
ਬਿਲਕੁਲ ਬਾਈ। ਬਿਲਕੁਲ, ਸਾਰਾ ਕੁਝ ਹੀ ਹੋਇਆ ਬਾਈ, ਹੁਣ ਵੀ ਹੋਇਆ, ਚਲ ਬਾਅਦ ਚ ਜ਼ਿਆਦਾ ਹੋਣਾ ਸੀ ਜੇ ਤੁਸੀਂ ਨਾ ਪਹੁੰਚਦੇ।
ਹਨਾ, ਜਾਣੇ ਅਗਵਾਈ, ਜੇ ਮੈਂ ਅਗਵਾਈ ਕੀਤੀ, ਇਹ ਨਹੀਂ ਮੈਂ ਮੌਕੇ ਤੇ ਪ੍ਰਗਟ ਹੋ ਗਿਆ।
ਹੂੰ। ਹੂੰ।
ਜਸਵਿੰਦਰ ਸਿੰਘ ਲੌਂਗੋਵਾਲ, ਕਿਸਾਨ ਯੂਨੀਅਨ ਏਕਤਾ ਆਜ਼ਾਦ, ਭਾਰਤ ਕਿਸਾਨ ਯੂਨੀਅਨ, ਕਾਕਾ ਸਿੰਘ ਕੋਰੜਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਸਰਜੀਤ ਸਿੰਘ ਫੂਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਚੇਅਰਮੈਨ, ਸਭਰਾਂ ਸਾਹਿਬ ਜਿਹੜੀ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹਨਾਂ ਦੇ ਸੂਬਾ ਪ੍ਰਧਾਨ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਉੱਥੇ ਲੱਖਾ ਸੈਟਿੰਗ ਨਾਲ ਪਹੁੰਚ ਗਿਆ, ਮੰਨ ਲਿਆ। ਜਿਹੜੇ ਇਹ ਬੰਦੇ ਪਹੁੰਚੇ ਉੱਥੇ, ਇਹ ਵੀ ਸੈਟਿੰਗ ਨਾਲ ਪਹੁੰਚ ਗਏ।
ਦੇਖੋ ਇਹ ਤਾਂ ਹੁਣ ਸਰਕਾਰ ਹੀ ਦੇਖ ਜਾਂ ਜਿਹੜੇ ਸਵਾਲ।
ਨਹੀਂ ਨਹੀਂ, ਇਹ ਇਹਨਾਂ ਨੂੰ ਪੁੱਛੋ ਨਾ ਵੀ ਲੱਖਾ, ਚਲੋ ਲੱਖਾ ਮੰਨ ਲਿਆ ਜੀ, ਲੱਖਾ ਕਹਿੰਦੇ ਜੀ ਸੈਟਿੰਗ ਨਾਲ ਪਹੁੰਚ ਗਿਆ, ਤੇ ਜਿਹੜੇ ਫਿਰ ਇਹ ਸੱਜਣੋ ਇਹ ਪਹੁੰਚ ਗਏ, ਆਗੂ ਉੱਥੇ ਪਹੁੰਚੇ ਸਾਰੇ, ਮੈਂ ਇਕੱਲਾ ਨਹੀਂ ਪਹੁੰਚਿਆ, ਉਹ ਵੀ ਸੈਟਿੰਗ ਨਾਲ ਪਹੁੰਚ ਗਏ।
ਹਾਂਜੀ ਬਾਈ, ਅਸੀਂ ਉਹੀ ਵੀ ਸੈਟਿੰਗ ਕਰ ਲਈ। ਹਾਂਜੀ ਬਾਈ। ਇਹ ਹਾਂਜੀ ਬਾਈ,
ਸੋ ਵੱਡੇ ਦੇਖੋ ਯਾਰ, ਇਹ ਲੋਕ ਕਹਿੰਦੇ ਨੇ, ਕਹਿੰਦੇ ਵੀ ਆਰੀ ਦੇ ਇੱਕ ਪਾਸੇ, ਇਹਨਾਂ ਦੇ ਦੋ ਪਾਸੇ, ਇਹ ਕਿਸੇ ਪਾਸੇ ਵੀ ਅਸਲ ਲੋਕ ਨਹੀਂ ਹੈਗੇ, ਇਹ ਉਹ ਬੰਦੇ ਨੇ।
ਦੰਦੇ ਦੋ ਪਾਸੇ ਬਾਈ।
ਜ਼ਿਆਦਾ ਜ਼ੋਰ ਵੀਰ ਮੇਰਿਆ ਜਿੰਨਾ ਬੌਕਰ ਦਾ IT cell ਆ,
ਹਾਂਜੀ ਬਾਈ।
ਜਿੰਨੇ ਬੌਕਰ ਦੇ ਖਰੀਦੇ ਹੋਏ ਬੰਦੇ ਨੇ ਗੁਰਗੇ ਇਹਨਾਂ ਦੇ, ਕਰਿੰਦੇ ਇਹਨਾਂ ਦੇ, ਜਿੰਨੇ ਬਾਦਲਾਂ ਦੇ ਚੇਲੇ ਨੇ ਉਹਨਾਂ ਦਾ IT cell ਆ, ਜਿੰਨੇ ਬੀਜੇਪੀ ਦਾ IT cell ਉਹਨਾਂ ਦੇ ਬੰਦੇ ਨੇ, ਜਿੰਨਾ ਕਾਂਗਰਸ ਦਾ IT cell ਉਹਨਾਂ ਦੇ ਬੰਦੇ ਨੇ, ਸਾਰਿਆਂ ਦਾ ਜ਼ੋਰ ਮੇਰੇ ਖਿਲਾਫ ਇਹ ਵਰਤਾਂਤ ਸਿਰਜਣ ਤੇ ਲੱਗ ਗਿਆ ਵੀ ਲੱਖਾ ਜੀ ਸੈਟਿੰਗ ਨਾਲ ਪਹੁੰਚ ਗਿਆ ਜੀ, ਲੱਖਾ ਐਂ ਹੋਊਗਾ ਜੀ, ਲੱਖਾ ਵੋਟਾਂ ਜਿਹਨੂੰ ਹਾਈਪ ਮਿਲ ਰਹੀ ਹੈ ਜੀ, ਫਲਾਨਾ ਹੋ, ਜਿਹੜੇ ਸਾਰਿਆਂ ਦਾ ਜ਼ੋਰ ਇਸ ਗੱਲ ਤੇ ਲੱਗੇ ਵੀ ਇਹਦੇ ਖਿਲਾਫ ਵਰਤਾਂਤ ਘੜਿਆ ਜਾਵੇ ਕਿਸੇ ਵੀ ਤਰੀਕੇ ਨਾਲ ਇਹਨੂੰ।
ਹਾਂਜੀ ਬਾਈ।
ਹੁਣ ਮੇਰੇ ਖਿਲਾਫ ਹੈ ਕੀ ਇਹਨਾਂ ਕੋਲੇ, ਹੋਰ ਤਾਂ ਕੋਈ ਰਿਹਾ ਨਹੀਂ।
ਬਾਈ ਤੁਸੀਂ ਸਾਨੂੰ ਇਹ ਚੀਜ਼ ਕਲੀਅਰ ਕਰੋ ਵੀ ਪੂਰੇ ਪੰਜਾਬ ਦੀ ਪੁਲਿਸ ਦੀ ਨਿਗਾਹ ਲੱਖੇ ਤੇ ਸੀ, ਲੱਖੇ ਦੇ ਨਾਲ ਸਰਕਾਰੀ ਸਿਕਿਉਰਿਟੀ ਘੁੰਮਦੀ ਹੈ, ਆਖਰ ਲੱਖਾ ਉਹਨਾਂ ਨੂੰ ਵੀ ਚੱਕਮਾ ਦੇ ਕੇ ਲੰਘਿਆ ਤਾਂ ਲੰਘਿਆ ਕਿਵੇਂ?
ਹੁਣ ਇਹ ਸਵਾਲ ਖੜਾ ਹੁੰਦਾ ਵੀ ਲੱਖਾ ਲੰਘਿਆ ਕਿਵੇਂ? ਇੱਕ ਤਾਂ ਗੱਲ ਇਹ ਤੈਅ ਸੀ ਸਾਡੀ ਪਹਿਲਾਂ ਤੋਂ ਹੀ, ਸਾਰੇ ਆਗੂਆਂ ਦੀ ਮੀਟਿੰਗ ਸੀਗੀ ਵੀ ਆਪਾਂ ਹੱਥ ਨਹੀਂ ਆਉਣਾ ਉਦੋਂ ਪਹਿਲਾਂ, ਕਿਉਂਕਿ ਜੇ ਆਗੂ ਹੱਥ ਆ ਜਾਂਦੇ ਆ ਤਾਂ ਲੋਕਾਂ 'ਚ ਵੈਸੇ ਹੀ ਗੱਲ ਚਲੀ ਜਾਣੀ ਸੀਗੀ ਵੀ ਯਾਰ ਫਲਾਨਾ ਵੀ ਫੜ ਲਿਆ, ਫਲਾਨਾ ਵੀ ਫੜ ਲਿਆ, ਉੱਥੇ ਕਿਸੇ ਨੇ ਨਹੀਂ ਆਉਣਾ ਸੀ।
ਹਾਂਜੀ ਬਾਈ। ਨਹੀਂ ਆਉਣਾ।
ਮੈਂ ਉਸ ਦਿਨ 3 ਤਰੀਕ ਨੂੰ ਸਵੇਰੇ 10-11 ਵਜੇ ਇੱਕ ਲਾਈਵ ਪਾਤਾ ਸੀਗਾ ਵੀ ਸਾਨੂੰ ਹਰ ਹਾਲਤ ਅਸੀਂ ਸੰਗਰੂਰ ਪਹੁੰਚਾਂਗੇ ਤੇ ਪਹੁੰਚਣਾ ਚਾਹੀਦਾ।
ਠੀਕ ਹੈ ਬਾਈ।
ਇਹ ਸਾਡਾ ਸਾਰੇ ਆਗੂਆਂ ਦਾ ਪਹਿਲਾਂ ਹੀ ਤੈਅ ਸੀ। ਹੁਣ ਜਿਹੜੀ ਅਗਲੀ ਗੱਲ ਆ ਜਾਂਦੀ ਹੈ, ਤੁਸੀਂ ਗੱਲ ਇਹ ਸਵਾਲ ਕੀਤਾ ਕਿ ਤੂੰ ਨਿਕਲਿਆ ਕਿਵੇਂ?
ਸਰਕਾਰੀ ਸਿਕਿਉਰਿਟੀ ਤੁਹਾਡੇ ਨਾਲ ਗਨਮੈਨ ਨੇ ਸਰਕਾਰ ਦੇ।
ਬਿਲਕੁਲ। ਨੰਬਰ 1 ਤਾਂ ਜਦੋਂ ਮੈਂ ਲੌਂਗੋਵਾਲ ਦੇ ਨੇੜੇ ਨੇੜੇ 15-16 ਪਿੰਡਾਂ ਦੇ ਵਿੱਚ ਮੈਂ ਬੋਲ ਕੇ ਅੱਗੇ ਮੈਂ ਪਿੰਡਾਂ ਜਾਣਾ ਸੀ, ਬਡਰੁੱਖੀ ਜਾਣਾ ਸੀ ਮੈਂ।
ਹਾਂਜੀ ਬਾਈ।
ਮੈਨੂੰ ਪਤਾ ਲੱਗ ਗਿਆ ਵੀ ਯਾਰ ਬਡਰੁੱਖਾਂ ਦੇ ਵਿੱਚ ਕੋਈ ਮੈਨੂੰ ਗਾਹਾਂ ਦੀ ਗਾਹਾਂ ਭਿਣਕ ਲੱਗੀ ਵੀ ਘੇਰਾ ਪੈ ਸਕਦਾ ਪੁਲਿਸ ਦਾ।
ਹੂੰ।
ਮੈਂ ਨਾਲ ਦੇ ਸਾਰੇ ਮੁੰਡਿਆਂ ਨੂੰ ਇਹਨਾਂ ਨੂੰ ਕਿਹਾ, ਰਾਜ ਵਰਗੇ ਸੀਗੇ, ਹੋਰ ਸੀ, ਮੈਂ ਕਿਹਾ ਖਾਲਸੇ ਵਰਗੇ ਆਪਣੇ, ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਅਗਲਾ ਪਿੰਡਾਂ ਦਾ ਪ੍ਰੋਗਰਾਮ ਸੰਭਾਲੋ ਤੇ ਮੈਂ ਨਿਕਲਦਾ।
ਠੀਕ ਹੈ ਬਾਈ। ਠੀਕ ਹੈ।
ਚਲੋ ਮੈਂ ਨਿਕਲਿਆ ਉੱਥੋਂ, ਮੈਂ ਬੁਗਰੀ ਪਿੰਡ ਗਿਆ।
ਹੂੰ
ਕੁਲਦੀਪ ਮੇਰਾ ਮਿੱਤਰ ਆ, ਸਰਪੰਚ ਬੁੱਗਰਾਂ ਵਾਲਾ।
ਹੂੰ
ਮੈਨੂੰ ਆਖਿਆ, ਮੈਂ ਕਿਹਾ ਵੀ ਇੱਥੇ ਉਹਦੇ ਘਰੇ ਹੀ ਚਾਹ ਪਾਣੀ ਪੀਤਾ ਤੇ ਸਿਕਿਉਰਿਟੀ ਵਾਲੇ ਜਿਹੜੇ ਮੁੰਡੇ ਮੇਰੇ ਨਾਲ ਗਨਮੈਨ ਹੁੰਦੇ ਆ, ਮੈਨੂੰ ਕਿਹਾ ਮੈਂ ਤੁਸੀਂ ਬਹਿ ਜਾਓ ਇੱਥੇ ਤੇ ਮੈਂ ਆਉਣਾ, ਇੱਥੇ ਜਾ ਕੇ ਆਉਣਾ ਮੈਂ।
ਹੂੰ।
ਇਹ ਉੱਥੇ ਬਾਹਰ ਮੈਂ ਫੋਨ ਕੀਤਾ ਬੰਦ।
ਉਹਨਾਂ ਦੀ ਜ਼ਿੰਮੇਵਾਰੀ ਇਹ ਨਹੀਂ ਬਣਦੀ ਵੀ ਜਦੋਂ ਸਾਡਾ ਜਿਹੜਾ ਕੋਈ ਜਿਹਨੂੰ ਅਸੀਂ ਸਿਕਿਉਰਿਟੀ ਦਿੱਤੀ ਹੈ ਵੀ ਉਹਦੇ ਅਸੀਂ ਨਾਲ ਹੀ ਜਾਈਏ?
ਇਹ ਮੇਰੀ ਮਰਜ਼ੀ ਆ ਨਾ। ਹੁਣ ਐ ਥੋੜੀ ਆ ਵੀ ਮੈਂ ਜਿਹੜੇ ਕਮਰੇ 'ਚ ਮੈਂ ਬਹਿਣਾ ਪੈਣਾ ਤੇ ਸਿਕਿਉਰਿਟੀ ਮੇਰੇ ਉੱਥੇ ਨਾਲ ਜਾਊਗੀ।
ਓਕੇ ਓਕੇ ਓਕੇ, ਇਹ ਤੁਹਾਡੀ ਮਰਜ਼ੀ ਹੈ।
ਨਹੀਂ, ਇਹ ਤਾਂ ਹੁਣ ਮੈਂ ਰਿਸ਼ਤੇਦਾਰੀ ਜਾਂਦਾ, ਮੰਨ ਲਾ ਮੇਰੇ ਪਰਿਵਾਰ ਨਾਲ ਜਾਂਦਾ, ਮੇਰੇ ਜਵਾਕਾਂ ਨਾਲ ਜਾਂਦਾ, ਤੇ ਮੈਂ ਹੈ ਥੋੜੀ ਵੀ ਮੈਂ ਆਪਦੇ ਸਹੁਰੀ ਵੀ ਆਪਦੇ ਨਾਲ ਸਿਕਿਉਰਟੀਆਂ ਲਈ ਫਿਰੂੰਗਾ।
ਬਿਲਕੁਲ। ਹੂੰ। ਤੁਸੀਂ ਆਪਦੀ ਮਰਜ਼ੀ ਨਾਲ ਛੱਡ ਸਕਦੇ ਹੋ ਉਹਨਾਂ ਨੂੰ।
ਕਿਉਂ ਨਹੀਂ, ਸਾਡੀ ਮੇਰੀ ਮਰਜ਼ੀ ਆ।
ਠੀਕ ਹੈ ਬਾਈ,
ਹੁਣ ਇਹ ਥੋੜੇ ਵੀ ਮੈਂ ਜਿੱਥੇ ਪੈਣਾ, ਜਿਹੜਾ ਆਪਾਂ ਕਮਰਾ ਕਹਿੰਦੇ ਆ, ਮੇਰੇ ਪਰਿਵਾਰ ਨਾਲ ਤੇ ਮੈਂ ਸਿਕਿਉਰਿਟੀ ਵੀ ਉੱਥੋਂ ਤੱਕ ਜਾਊਗੀ ਮੇਰੇ ਨਾਲ।
ਠੀਕ ਹੈ।
ਤੇ ਇਹ ਨਹੀਂ ਨਾ ਹੁੰਦਾ।
ਹੂੰ।
ਇਹ ਤਾਂ ਮੇਰੇ, ਇਹ ਤਾਂ ਜਿਹੜਾ ਬੰਦੇ ਨੂੰ ਤੁਸੀਂ ਮੰਨ ਲਾ, ਹੁਣ ਜੇ ਮੈਂ ਕਹਿੰਦਾ, ਪਹਿਲੀ ਗੱਲ ਤੁਹਾਨੂੰ ਮੈਂ ਇੱਕ ਤੈਅ ਕਰਦਾ ਕਿ ਇਹ ਸਿਕਿਉਰਿਟੀ ਮੈਨੂੰ ਕਿਉਂ ਦਿੱਤੀ ਸਰਕਾਰ ਨੇ।
ਤੁਹਾਡੇ ਹੂੰ।
ਮੂਸੇ ਵਾਲੇ ਦੀ ਮੌਤ ਤੋਂ ਬਾਅਦ ਜਦੋਂ ਇਹ ਸਾਰੀ ਗੱਲ ਹੀ ਸਰਕਾਰ ਦੇ ਗਲ ਅੱਜ ਵੀ ਪਈ ਹੋਈ ਆ, ਉਹਦਾ ਜ਼ਿੰਮੇਵਾਰ ਵੀ ਸਰਕਾਰ ਆ।
ਬਿਲਕੁਲ ਬਾਈ, ਵੀ ਸਿਕਿਉਰਿਟੀ ਕਢਾਈ।
ਇਹਦੇ ਸਲਾਹਕਾਰ ਭਗਵੰਤ ਦੇ ਬਲਤੇਜ ਪੰਨੂ ਨੇ ਇਹਦੀ ਗੱਲ ਲੀਕ ਕੀਤੀ ਕਿ ਮੂਸੇ ਵਾਲੇ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ। ਇਹ ਗੱਲ ਦੁਸ਼ਮਣ ਨੇ ਜਦੋਂ ਕਿਹਾ ਵੀ ਜਦੋਂ ਸਿਕਿਉਰਿਟੀ ਘਟੀ ਅਸੀਂ ਨਾਲ ਦੀ ਨਾਲ ਸਤਰਕ ਹੋ ਗਏ ਤੇ ਅਟੈਕ ਲਾਤਾ।
ਹੂੰ। ਅੱਜ ਤੱਕ ਉਹ ਧੋਇਆ ਨਹੀਂ ਗਿਆ।
ਇਹ ਗੱਲ ਅੱਜ ਤੱਕ ਵੀ ਮਤਲਬ ਕਿ ਇਹਨਾਂ ਅੱਜ ਤੱਕ ਹੀ ਮੈਂ ਕਹਿੰਦਾ ਸਾਰੀ ਉਮਰ ਦਾ ਦਾਗ ਰਹਿੰਦੀ ਦੁਨੀਆ ਤੱਕ ਮੂਸੇ ਵਾਲੇ ਦੇ ਕਾਤਲ ਕੌਣ ਇਹਨਾਂ ਤੇ ਰਹਿਣਾ।
ਬਿਲਕੁਲ ਬਾਈ।
ਉਦੋਂ ਬਾਅਦ ਇਹ ਮੈਨੂੰ ਸਿਕਿਉਰਿਟੀ ਬੁਲਾ ਕੇ ਦਿੱਤੀ ਗਈ, ਭਾਈ ਤੇਰੀ ਜਾਨ ਨੂੰ ਖਤਰਾ ਤੇ ਤੈਨੂੰ ਸਿਕਿਉਰਿਟੀ ਦੇਣੀ ਹੈ। ਮੈਂ ਅੱਜ ਵੀ ਕਹਿਣਾ ਇਹਨਾਂ ਦੀ ਮਰਜ਼ੀ ਹੈ ਜੇ ਅੱਜ ਵਾਪਸ ਲੈ ਲੈਣ,
ਡਨ ਬਾਈ।
ਠੀਕ ਆ ਨਾ। ਅੱਛਾ, ਉਹ ਮੇਰੀ ਮਰਜ਼ੀ ਆ ਵੀ ਮੈਂ ਕਿੱਥੇ ਇਹਨਾਂ ਨੂੰ ਰੋਕਣਾ, ਕਿੱਥੇ ਲਿਜਾਣਾ, ਕਿੱਥੇ ਨਹੀਂ ਲਿਜਾਣਾ, ਹਨਾ।
ਹੂੰ।
ਤੇ ਇਸ ਕਰਕੇ ਮੈਂ ਇਹਨਾਂ ਨੂੰ ਬਿਠਾਇਆ ਉੱਥੇ, ਇਹ ਚਾਹ ਪਾਣੀ ਮੈਂ ਦੱਸਿਆ ਨਹੀਂ ਮੈਂ ਕਿੱਥੇ ਜਾਣਾ ਕਿੱਥੇ ਆਉਣਾ।
ਠੀਕ ਹੈ ਜੀ। ਹੂੰ।
ਇਹਨਾਂ ਨੂੰ ਮੈਂ ਬਿਠਾ ਕੇ ਤੇ ਮੈਂ ਨਾਲ ਦੀ ਨਾਲ ਉੱਥੋਂ
ਤੁਸੀਂ ਗੱਡੀ ਚੱਕੀ।
ਨਿਕਲ ਗਿਆ, ਫੋਨ ਬੰਦ ਕਰਕੇ।
ਅੱਛਾ, ਫੋਨ ਉੱਥੇ ਤੁਸੀਂ ਆਫ ਕਰਤਾ ਜਾਂ ਉੱਥੇ ਹੀ ਰੱਖਿਆ ਜਾਂ ਆਫ ਕਰਤਾ?
ਨਹੀਂ ਦੇਖੋ, ਇਹ ਤਾਂ ਮੇਰੇ ਤਜਰਬੇ ਤੁਹਾਨੂੰ ਮੈਂ ਦੱਸਦਾ, ਇਹ ਤਾਂ ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ ਛੋਟੀ ਜਿਹੀ।
ਠੀਕ ਹੈ ਬਾਈ। ਹਾਂਜੀ ਬਾਈ।
ਮੈਨੂੰ ਕੇਰਾਂ ਫੜਿਆ ਕਿਸੇ ਮੁਕੱਦਮੇ ਦੇ ਵਿੱਚ ਪੁਲਿਸ ਨੇ, ਸੀਆਈ ਬਠਿੰਡੇ ਨੇ।
ਹਾਂਜੀ ਬਾਈ।
ਮੈਂ ਭੱਜਿਆ ਵਾਸੀ ਤੇ ਰਾਊਕੇ ਕਲਾਂ ਪਿੰਡ ਆ ਬੱਧਨੀ ਕੋਲੇ।
ਹਾਂਜੀ।
ਰਾਊਕੇ ਕਲਾਂ ਦੇ ਵਿੱਚ ਮੈਂ ਕਿਤੋਂ ਮੋਗੇ ਤੋਂ ਆਉਂਦਾ ਰੁਕ ਗਿਆ, ਮੇਰਾ ਕੋਈ ਮਿੱਤਰ ਸੀ ਉਹਦੇ ਕੋਲੇ। ਮੈਂ ਕਿਹਾ ਯਾਰ ਚੱਲ, ਮੈਂ ਭੱਜਿਆ ਹੋਇਆ ਸੀ ਕਾਫੀ ਦੇਰ ਦਾ ਤੇ ਮੈਂ ਕਿਹਾ ਚੱਲ ਚਾਹ ਪਾਣੀ ਪੀ ਕੇ ਜਾਂਦੇ ਹਾਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰਾ ਫੋਨ ਦੇਈਂ।
ਹੂੰ।
ਮੈਂ ਉਹਦਾ ਫੋਨ ਲਿਆ ਤੇ ਮੇਰਾ ਇੱਕ ਮਿੱਤਰ ਦਾ ਮੁੰਡਾ ਗੱਗੂ ਫੂਲ ਤੋਂ, ਮੈਂ ਉਹਨੂੰ ਫੋਨ ਲਾ ਲਿਆ ਗੱਗੂ ਨੂੰ।
ਹਾਂਜੀ ਬਾਈ।
ਮੈਂ ਕਿਹਾ ਗੱਗੂ ਕਿਵੇਂ ਆ? ਗੱਗੂ ਕਹਿੰਦਾ ਬਾਈ ਮੇਰਾ ਨੰਬਰ ਟਰੇਸ ਹੁੰਦਾ ਤੇ ਫੋਨ ਕੱਟ ਦੇ।
ਠੀਕ ਹੈ ਬਾਈ।
ਇੰਨੀ ਗੱਲ ਹੋਈ,
ਹਾਂਜੀ।
ਇੰਨੀ ਗੱਲ ਮੈਂ ਫੋਨ ਕੱਟ ਕੇ ਤੁਰਨ ਲੱਗਿਆ ਤੇ ਮੇਰੇ ਉਹ ਮੁੰਡੇ ਜਿਹਦੇ ਮੈਂ ਘਰੇ ਸੀਗਾ, ਉਹਨੇ ਚਾਹ ਧਰਾ ਲਈ। ਕਹਿੰਦਾ ਬਾਈ ਦੁੱਧ ਕਰਾ ਲਿਆ ਤੱਤਾ।
ਹਾਂਜੀ।
ਕਹਿੰਦਾ ਬਾਈ ਦੁੱਧ ਬਣਾਇਆ ਤੱਤਾ ਪੀ ਕੇ ਜਾਈਂ, ਠੰਡ ਸੀ, ਖੋਆ ਕੱਢਿਆ ਬਾਈ।
ਹਾਂਜੀ।
ਕਹਿੰਦਾ ਨਹੀਂ ਖੋਆ ਖਾ ਜਾ। ਮੈਂ ਵੀ ਕਈ ਦਿਨਾਂ ਦਾ ਬੌਂਦਲਿਆ ਫਿਰਦਾ ਸੀ, ਮੈਂ ਯਾਰ ਚੱਲ ਖਾ ਕੇ ਚੱਲਦੇ।
ਹਾਂਜੀ।
ਮੈਨੂੰ ਐ ਸੀ ਮੈਂ ਜਦੋਂ ਨੂੰ ਬਠਿੰਡੇ ਵਾਲੇ ਆਉਣਗੇ, ਬਠਿੰਡਾ ਬੱਧਨੀ ਤੋਂ ਕਿੰਨੀ ਦੂਰ ਹੈ ਰਾਊਕੇ ਕਲਾਂ ਤੋਂ, ਮੈਂ ਖੁਦ ਨੂੰ ਮੈਂ ਟੱਪ ਜੂ।
ਹਾਂਜੀ ਬਾਈ। ਹਾਂਜੀ। ਹਾਂਜੀ। ਹਾਂਜੀ।
ਮੈਨੂੰ ਇਹ 10 ਮਿੰਟ ਲੱਗ ਗਏ।
ਹਾਂਜੀ ਬਾਈ।
10 ਮਿੰਟ ਨੇ ਪੁਲਿਸ ਨੂੰ ਘੇਰਾ, ਬੱਧਨੀ ਪੁਲਿਸ ਨੇ ਉਹ ਘਰ ਨੂੰ ਰੌਕੇ ਪਿੰਡ ਘੇਰਾ ਪਾ ਲਿਆ।
ਠੀਕ ਹੈ।
ਘੇਰਾ ਪਿਆ ਤੇ ਮੈਨੂੰ ਫੜ ਲਿਆ।
ਗ੍ਰਿਫਤਾਰ ਕਰ ਲਿਆ ਤੁਹਾਨੂੰ?
ਹਾਂ, ਫੜ ਲਿਆ ਜੀ ਮੈਨੂੰ।
ਹੂੰ
ਤਾਂ ਮੈਂ ਉਦੋਂ ਮੁਕਤਸਰ ਜੇਲ੍ਹ 'ਚ ਰਿਹਾ 1 ਸਾਲ।
ਹੂੰ
ਤਾਂ ਚਲੋ ਉਦੋਂ ਮੈਂ ਫੜਿਆ ਗਿਆ ਤੇ ਮੈਂ ਸੋਚਿਆ ਮੈਂ ਯਾਰ ਫੜੇ ਕਿਵੇਂ ਗਏ।
ਹੂੰ ਵੀ ਮੁਖਬਰੀ ਤਾਂ ਨਹੀਂ ਕਰਤੀ ਕਿਤੇ?
ਮੈਂ ਸ਼ੱਕ ਕਰਦਾ ਸੀ ਘਰ ਵਾਲੇ ਤੇ, ਮੈਂ ਯਾਰ ਵੀ ਇਹਨੇ ਜ਼ਿਆਦਾ ਮੈਨੂੰ ਫੜਾਤਾ।
ਹੂੰ ਹੂੰ
ਚਲੋ ਉਹ ਗੱਲ ਨਿਕਲ ਕੇ ਪਤਾ ਕਿੱਥੋਂ ਆਈ? ਉਹ ਜਦੋਂ ਮੈਂ ਫੋਨ ਕੀਤਾ ਗੱਗੂ ਨੂੰ, ਗੱਗੂ ਦਾ ਨੰਬਰ ਚੱਲਦੀ ਰਿਹਾ ਸੀਗਾ ਪੁਲਿਸ ਕੋਲੇ।
ਹਾਂਜੀ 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 ਬਾਈ।
ਇਹ ਉਦੋਂ ਤੇਜ਼ ਅੱਗੇ ਨਿਕਲੇ ਇੰਨੇ, ਇਹਨਾਂ ਨੂੰ ਵੀ ਪਤਾ ਸੀ ਵੀ ਜਦੋਂ ਨੂੰ ਬਠਿੰਡਾ ਪੁਲਿਸ ਬੱਧਨੀ ਜਾਊ ਘੰਟਾ ਨੂੰ ਲੱਖਾ ਨਿਕਲ ਜਾਊ।
ਹੂੰ
ਇਹਨਾਂ ਨੇ ਬੱਧਨੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਵੀ ਇੱਥੇ ਫਲਾਨੀ ਆ ਲੋਕੇਸ਼ਨ ਹੈ, ਫਲਾਨੇ ਥਾਂ ਲੱਖਾ ਬੈਠਾ, ਫੜ ਲਓ।
ਹੂੰ
ਉਹਨਾਂ ਨੇ ਨਾਲ ਦੀ ਨਾਲ ਉਹ 3-4 ਕਿਲੋਮੀਟਰ ਬੱਧਨੀ ਤੋਂ ਰੌਕੇ ਆ, ਉਹਨਾਂ ਨੇ ਆ ਕੇ ਮੈਨੂੰ ਘੇਰਾ ਪਾ ਕੇ ਫੜ ਲਿਆ।
ਹੂੰ
ਸੋ ਮੈਂ ਇਹਨਾਂ ਚੀਜ਼ਾਂ ਨਿਕਲਿਆ ਹੋਇਆ
ਤੁਸੀਂ ਕਾਫੀ ਲੰਬੇ ਟਾਈਮ ਤੋਂ ਲੜ ਰਹੇ ਹੋ ਇਹ ਚੀਜ਼ਾਂ ਦੇ ਵਿੱਚ।
ਯਾਰ, ਮੈਂ ਨਾ 15 ਸਾਲ ਦਾ ਵਾਹ ਪੁਲਿਸ ਨਾਲ ਹੀ ਆ ਨਾ, ਵੀ ਕਿਵੇਂ ਫੜਦੀ ਆ ਤੇ ਕਿਵੇਂ ਸਿਸਟਮ ਤਾਮ ਝਾਮ ਕਰਦੇ ਆ।
ਬਿਲਕੁਲ ਬਾਈ।
ਮੈਂ ਉੱਦੇ ਵਗ ਗਿਆ ਰਾਤ ਨੂੰ, ਮੂਸੇ ਆਪਣਾ ਗਿੱਲ ਰੌਂਦਾ ਮੇਰਾ ਮਿੱਤਰ ਆ, ਉਹਦਾ ਵਿਆਹ ਸੀ, ਉਹਦੀ ਜਾਗੋ ਦੇ ਵੀ ਨਾ ਮੈਥੋਂ ਜਾਇਆ ਕਿਉਂਕਿ ਮੈਂ ਤਿਆਰੀ 'ਚ ਲੱਗਿਆ ਰਿਹਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਉਹਦੀ 1 ਤਰੀਕ ਦੀ ਜਾਗੋ ਸੀ, 3 ਦਾ ਉਹਦਾ ਰਾਤ ਦਾ ਵਿਆਹ ਸੀ ਇੱਥੇ ਸਕਾਈ ਹੈਟ, ਇੱਥੇ ਸਾਡੇ ਪੈਲਸ ਬਠਿੰਡਾ ਰੋਡ ਦੇ ਉੱਤੇ ਰਾਮਪੁਰੇ।
ਹਾਂਜੀ ਬਾਈ। ਬਠਿੰਡੇ ਬਾਈ। ਹਾਂਜੀ ਹਾਂਜੀ ਬਾਈ।
ਮੈਂ ਕਿਹਾ ਗਿੱਲ ਨਾਲ ਗੁੱਸਾ ਕਰੇ ਤੇ ਚੱਲ ਉਹਨੂੰ ਸ਼ਗਨ ਦੇ ਕੇ ਇਹਨੇ ਮਿਲਿਆ ਕਿ ਮੈਂ ਚੱਲ ਲੋਈ ਦੀ ਮਾਰੀ ਬੁੱਕਲ ਤੇ ਮੈਂ ਵਗ ਗਿਆ।
ਹਾਂਜੀ ਬਾਈ।
ਮੈਂ ਗਿਆ ਤੇ ਉਹ ਮੈਂ ਉੱਥੇ ਆਪਣਾ ਉਹਦੇ ਕੋਲੇ ਤਾਂ ਮਿਲਣ ਗਿਆ, ਗਿੱਲ ਗਾਹਾਂ ਸਟੇਜ ਦੇ ਕੋਲੇ ਸੀਗਾ, ਥੱਲੇ ਖੜੇ ਉਹ ਨੱਚੀ ਜਾਂਦੇ ਸੀਗੇ, ਨਿਬੜ ਜੇ ਗਿਆ ਸੀ ਭਰਾ।
ਹਾਂਜੀ ਬਾਈ।
ਉਹ ਹਾਂ, ਉਹਨੇ ਮੈਨੂੰ ਭਾਈ ਫੋਨ ਮਾਰਤਾ।
ਇਹ 2 ਫਰਵਰੀ ਦੀ ਰਾਤ ਦੀ ਗੱਲ ਹੈ ਇਹ।
ਦੋ ਦੀ ਦੱਸ ਰਿਹਾ ਨਾ ਮੈਂ, ਦੋ ਦੀ, ਹਾਂ ਦੋ ਦੀ, ਇੱਕ ਦੀ ਜਾਗੋ ਸੀ, ਜਾਗੋ ਤੇ ਮੈਂ ਜਾਇਆ ਨਹੀਂ ਗਿਆ।
ਹਾਂ, 2 ਫਰਵਰੀ, 2 ਫਰਵਰੀ, ਹਾਂ, 2 ਫਰਵਰੀ ਦੀ ਰਾਤ ਦੀ ਗੱਲ। ਹਾਂਜੀ ਹਾਂਜੀ ਬਾਈ।
ਦੋ ਦੀ ਮੈਥੋਂ ਜਦੋਂ ਮੈਂ ਉਹਦੇ ਕੋਲੇ ਗਿਆ ਤੇ ਉਹਨੇ ਬੋਲਤਾ ਸਪੀਕਰ 'ਚ ਵੀ ਸਾਡਾ ਭਰਾ lakha sidhana ਵੀ ਆਇਆ।
ਵੀ ਬਾਈ ਆ ਗਿਆ।
ਮੈਂ ਆਖਿਆ ਵੀ ਹੁਣ ਇੱਥੇ ਠੀਕ ਨਹੀਂ ਕੰਮ, ਇੱਥੇ ਮੈਨੂੰ ਬਸ ਸੀਡੀ ਫਿਰਦੀ ਹੋਣੀ ਹੈ।
ਹਾਂਜੀ।
ਮੈਂ ਮਿੰਟ 2 ਲਾਏ ਉੱਥੇ, ਮੈਂ ਨਾ ਚਾਹ ਨਾ ਪਾਣੀ ਨਾ ਰੋਟੀ ਨਾ ਟੁੱਕ ਤੇ ਮੈਂ ਨਿਕਲ ਗਿਆ ਉੱਥੋਂ।
ਠੀਕ ਹੈ।
ਉਹੀ ਗੱਲ, 10 ਗੱਡੀਆਂ 10 ਮਿੰਟਾਂ ਬਾਅਦ ਹੀ ਪੁਲਿਸ ਦੀਆਂ ਆ ਗਈਆਂ ਪੈਲਸ 'ਚ।
ਉਸੇ ਪੈਲਸ 'ਚ? ਠੀਕ ਹੈ ਬਾਈ।
ਉੱਥੇ ਮਗਰੋਂ ਮੈਨੂੰ ਫਿਰ ਦੱਸਿਆ ਦੂਜੇ ਦਿਨ, ਕਹਿੰਦੇ ਬਈ ਉਦੋਂ ਮਗਰੋਂ ਤੇਰੇ ਪੁਲਿਸ ਆ ਗਈ ਸੀ ਉੱਥੇ।
ਹੂੰ
ਮੈਨੂੰ ਪਤਾ ਸੀਗਾ ਵੀ ਯਾਰ ਪੁਲਿਸ ਕਿਉਂਕਿ ਮੈਨੂੰ ਬਹੁਤ ਜ਼ੋਰ ਲੱਗਿਆ ਪੁਲਿਸ ਦਾ ਮੈਨੂੰ ਫੜਨ ਦੇ ਲਈ। ਇੱਕ ਮੇਰੀ ਟੀਮ ਪੁਲਿਸ ਨੇ ਪਟਿਆਲੇ ਫੜੀ ਹਨਾ, ਸੰਗਰੂਰ ਫੜੀ, ਸੰਗਰੂਰ ਭਗਵੰਤ ਦੇ ਘਰ ਦੇ ਅੱਗੇ ਕੁਝ ਮੁੰਡੇ, ਮੈਂ ਕਿਹਾ ਵੀ ਨੇੜੇ ਜਾ ਕੇ ਬਹਿ ਜਾਓ, ਉਹ ਬਹਿ ਗਏ ਸੀ।
ਹਾਂਜੀ ਬਾਈ। ਸੰਗਰੂਰ। ਉਹਦੇ 'ਚ ਅਸੀਂ ਵੀ ਵਿੱਚ ਹੀ ਉਹਦੇ ਸ਼ਾਮਿਲ ਸੀ ਬਾਈ।
ਹਾਂ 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 ਹਾਂ, ਮੌੜ ਵਰਗੇ, ਮੌੜ ਵਰਗੇ, ਉਹ ਵੀ ਐਂ ਫੜੀ ਕਿ ਵੀ ਲੱਖਾ ਨਾਲ ਹੋਊਗਾ।
ਹਾਂ, ਬਾਈ ਮੌੜ ਹੋਰੀ ਸੀਗੇ। ਹਾਂ, ਅਸੀਂ ਨਾਲ ਹੀ ਸਾਡੀ ਸਾਰੀ ਟੀਮ ਬਾਈ ਦੀ ਟੀਮ। ਹਾਂ, ਉਹਨਾਂ ਨੇ ਸਾਨੂੰ ਸਪੈਸ਼ਲ ਸਭ ਤੋਂ ਪਹਿਲਾਂ ਇਹੀ ਪੁੱਛਿਆ ਕਿ ਵੀ ਲੱਖਾ ਕਿੱਥੇ ਹੈ।
ਹਾਂ, ਜਾਣੇ ਜਦੋਂ ਤੁਸੀਂ ਯਾਰ ਸੰਘਰਸ਼ਾਂ 'ਚ ਰਹਿੰਦੇ ਹੋ ਨਾ, ਤੁਹਾਨੂੰ ਤਜਰਬੇ ਬਹੁਤ ਆਉਂਦੇ ਆ।
ਸਾਰੇ ਘਰ ਦੀ ਉਹਨਾਂ ਨੇ ਤਲਾਸ਼ੀ ਬਾਈ।
ਵੀ ਦੇਖੋ ਹੁਣ ਤੁਹਾਡਾ ਵਾਹ ਵਾਸਤਾ, ਹੁਣ ਖੇਤੀ ਵਾਲਾ ਬੰਦਾ, ਉਹਨੂੰ ਖੇਤੀ ਦਾ ਤਜਰਬਾ ਆ ਜਾਂਦਾ, ਕਿੰਨਾ ਬੀਜ ਪੈਣਾ, ਕਦੋਂ ਫਸਲ ਪੱਕ ਗਈ, ਕਦੋਂ ਬੱਤਰ ਆ, ਕਦੋਂ ਵਾਹੁਣਾ, ਕਦੋਂ ਪਾਣੀ ਲਾਉਣਾ, ਕਦੋਂ ਸਪਰੇਅ, ਕਦੋਂ ਰੇਹ, ਹਨਾ।
ਬਿਲਕੁਲ ਬਾਈ।
ਹੁਣ ਇਹ ਮੇਰਾ 15 ਸਾਲ ਦਾ ਇਹੀ ਵਾਹ ਵਾਸਤਾ ਪੁਲਿਸ ਨਾਲ ਹੀ ਮੇਰਾ ਸਿਸਟਮ ਰਿਹਾ, ਤਾਲਮੇਲ ਕਿਵੇਂ ਕਿਵੇਂ ਯਾਰ ਬੰਦਾ ਕਿਵੇਂ ਕੀ ਕਰਦੇ ਆ ਇਹ, ਕੀ ਪੈਂਤੜੇ ਆ ਇਹਨਾਂ ਕੋਲੇ, ਕੀ ਢੰਗ ਆ ਇਹਨਾਂ ਕੋਲੇ।
ਹੂੰ ਹੂੰ
ਹੁਣ ਕਈ ਵਾਰੀ ਇਹ ਐਂ ਵੀ ਕਰ ਦਿੰਦੇ ਆ ਵੀ ਯਾਰ ਆ ਜਾ ਫਲਾਨਾ ਸਿਆਂ ਤੇ ਤੈਨੂੰ ਸਾਹਬ ਮਿਲਣਾ ਚਾਹੁੰਦੇ ਆ, ਮਿਲ ਕੇ ਗ੍ਰਿਫਤਾਰੀ ਪਾ ਦਿੰਦੇ।
ਹੂੰ ਜਿਵੇਂ ਬਾਈ ਨਾਲ ਹੋਈ ਹੈ।
ਇਹ ਭਾਨੇ ਨਾਲ ਹੋਇਆ ਨਾ, ਭਾਨੇ ਨੂੰ ਵੀ ਐਂ ਕਿਹਾ ਵੀ ਤੈਨੂੰ ਸਿਕਿਉਰਿਟੀ ਦੇਣੀ ਆ, ਆ ਜਾ।
ਭਾਨੇ ਨਾਲ ਹੋਇਆ ਬਾਈ,
ਧਨੌਲੇ ਥਾਣੇ 'ਚ SHO Dhanaule ਵਾਲਾ ਘਰੋਂ ਆ ਕੇ ਲੈ ਕੇ ਗਿਆ ਵੀ ਆ ਜਾ ਯਾਰ, ਤੇਰੀ ਜਾਨ ਨੂੰ ਖਤਰਾ, SSP ਨੇ ਬੁਲਾਇਆ ਤੇ ਚੱਕ ਕੇ ਗਾਹਾਂ ਉੱਧਰ ਦੇਤਾ।
ਘਰੋਂ ਲੈ ਕੇ ਗਏ।
ਇਹ ਬਹੁਤ ਪੈਂਤੜੇ ਖੇਡਦੇ ਆ ਇਹ।
ਤੇ ਇੱਕ ਬਾਈ ਮੈਨੂੰ ਇਹ ਚੀਜ਼ ਦੱਸੋ ਵੀ ਤੁਸੀਂ ਹਨਾ, ਅਸੀਂ ਤਾਂ ਮੰਨ ਕੇ ਚਲੋ ਅੰਦਰ ਸੀ, ਤੁਸੀਂ ਬਾਹਰ ਸੀ, ਤੁਸੀਂ ਸਾਰਾ ਸਿਸਟਮ ਦੇਖਿਆ ਕਰਿਆ, ਵੀ ਜਿਹੜਾ ਉਹਨਾਂ ਨੇ ਲਿਖਤੀ 'ਚ ਦਿੱਤਾ ਕਿ ਤੁਸੀਂ ਕਾਗਜ਼ ਲੈ ਕੇ ਆਏ ਸੀ ਬਾਹਰ, ਜਿਹੜੇ ਉਹ ਤੇ ਪਰਚੇ ਪਏ ਨੇ ਬਾਈ ਭਾਨੇ ਸਿੱਧੂ ਤੇ, ਕੀ ਉਹਨਾਂ ਨੇ ਇਹ ਚੀਜ਼ ਲਿਖਤੀ 'ਚ ਦਿੱਤੀ ਹੈ ਕਿ ਜਿਹੜੇ ਉਹ ਤੇ ਪਰਚੇ ਪਏ ਨੇ ਚਾਰ, ਉਹ ਸਾਰੇ ਰੱਦ ਨੇ ਤੇ 10 ਤਰੀਕ ਨੂੰ ਬਾਹਰ ਆਊਗਾ ਬਾਈ?
ਬਿਲਕੁਲ ਵੀਰੇ, ਲਿਖਤੀ ਤੌਰ ਦੇ ਉੱਤੇ ADGP Jaskaran Singh ਦੇ ਦਸਤਖਤ ਹੈ, DIG Bhullar ਦੇ ਦਸਤਖਤ ਹੈ, ਇੱਕ ਉੱਤੇ ਹੋਰ ਅਧਿਕਾਰੀ ਖੜਾ ਸੀ ਉਹਦੇ ਦਸਤਖਤ ਹੈ, ਸਾਡੇ ਆਗੂਆਂ ਦੇ ਵੀ ਦਸਤਖਤ ਹੈ, ਸਾਰਿਆਂ ਦੇ ਦਸਤਖਤ ਨੇ।
ਹੂੰ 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 ਠੀਕ ਹੈ।
ਬਕਾਇਦਾ ਤੌਰ ਤੇ ਲਿਖਤੀ ਵੀ ਉਹਨਾਂ ਨੇ ਮੰਨਿਆ ਤੇ ਉਹਨਾਂ ਨੇ ਆਪਣੀ ਜ਼ਬਾਨੀ ਵੀ ADGP Jaskaran Singh ਨੇ ਸਾਰੇ ਲੋਕਾਂ ਨੂੰ ਉੱਥੇ ਸੰਬੋਧਨ ਕੀਤਾ ਵੀ ਭਾਈ ਅਸੀਂ ਇਹਨੂੰ ਇੰਨੇ ਦਿਨਾਂ ਦੇ ਵਿੱਚ ਛੱਡ ਦਿਆਂਗੇ।
ਲੁਧਿਆਣੇ, ਮੋਹਾਲੀ ਵਾਲਾ ਜਿਹੜੇ ਵੀ ਜਿੱਥੇ ਜਿੱਥੇ ਪਰਚੇ ਪਏ ਨੇ ਸਾਰੇ ਕੈਂਸਲ ਕਰਕੇ, ਸਾਰੇ ਪਰਚੇ ਨੇ ਜਿਹੜੇ ਉਹ ਕੈਂਸਲ ਕਰਕੇ।
ਮੋਹਾਲੀ, ਅਬੋਹਰ, ਲੁਧਿਆਣਾ, ਪਟਿਆਲਾ, ਜਿੱਥੇ ਇੱਥੇ ਪਰ ਬਿਲਕੁਲ ਹਾਂ, ਗੱਲ ਹੀ ਇਹ ਹੋਈ ਹੈ ਨਾ, ਗੱਲ ਹੀ ਇਹ ਹੋਈ ਹੈ।
ਠੀਕ ਹੈ। ਤੇ ਇੱਕ ਚੀਜ਼ ਬਈ ਇਹ ਦੱਸੋ ਵੀ ਹੁਣ ਇੱਕ ਰੌਲਾ ਹੋਰ ਬਾਹਲਾ ਵੱਡਾ ਪਾਈ ਜਾਂਦੇ ਨੇ ਵੀ ਅੰਮ੍ਰਿਤਪਾਲ ਗ੍ਰਿਫਤਾਰ ਹੋ ਗਿਆ ਉਦੋਂ ਨਹੀਂ ਵੀ ਲੱਖਾ ਉਦੋਂ ਕਿੱਥੇ ਸੀ, ਹੁਣ ਕਿਉਂ ਨਹੀਂ ਉਹਦੇ ਵਾਸਤੇ ਧਰਨਾ ਲਾਉਂਦੇ ਪਏ ਇਹ?
ਜਦੋਂ ਅੰਮ੍ਰਿਤਪਾਲ ਦਾ ਮਸਲਾ ਹੋਇਆ ਨਾ ਵੀਰ ਮੇਰਾ, 18 ਮਾਰਚ ਦੀ ਗੱਲ ਆ,
ਹਾਂਜੀ ਬਾਈ।
18 ਮਾਰਚ ਨੂੰ ਅੰਮ੍ਰਿਤਪਾਲ ਨੂੰ ਪੁਲਿਸ ਫੜਨ ਪੈਂਦੀ ਹੈ।
ਹੂੰ
19 ਮਾਰਚ ਦੀ ਮੂਸੇਵਾਲੇ ਦੀ ਬਰਸੀ ਆ, ਇਕੱਠ ਹੁੰਦਾ ਦਾਣਾ ਮੰਡੀ ਮਾਨਸਾ।
ਹੂੰ
ਉਹ ਕਿਹੜਾ ਚੈਨਲ ਆ ਪੰਜਾਬ ਦਾ ਜਿਹਦੇ ਉੱਤੇ ਮੇਰੀ ਉਸ ਦਿਨ ਦੀ interview ਨਹੀਂ ਪਈ?
ਹਾਂ, ਉਹ ਮੈਂ ਵੀ ਖੁਦ ਉਹ ਵੀਡੀਓ ਦੇਖੀਆਂ ਨੇ ਤੁਹਾਡੀਆਂ,
ਜਦੋਂ ਸਾਰੇ ਖੁੱਡਾਂ 'ਚ ਵੜ ਗਏ ਸੀ ਨਾ ਤੇ ਐਡੀਆਂ ਡਿਲੀਟ ਕਰ ਗਏ ਸੀ ਵੱਡੇ ਸੂਰਮੇ ਜਿਹੜੇ ਅੱਜ ਬੈਠੇ ਮਾਰਦੇ ਆ ਨਾ ਵੜਕਾਂ, ਐ ਨਹੀਂ ਫਲਾਨਾ ਨਹੀਂ ਢਿਮਕਾ ਨਹੀਂ, ਆਈਡੀਆਂ ਵੀ ਡਿਲੀਟ ਕਰ ਗਏ ਸੀਗੇ ਫੇਸਬੁੱਕਾਂ ਤੋਂ, ਚੱਕ ਗਏ ਸੀ ਵੀ ਪੁਲਿਸ ਟਰੇਸ ਨਾ ਕਰ ਲੇ।
ਸਭ ਤੋਂ ਪਹਿਲਾਂ ਤੁਸੀਂ ਇਹ ਬੋਲੇ ਸੀ। ਹੂੰ ਹੂੰ ਹੂੰ
ਤੇ ਉਦੋਂ ਮੈਦਾਨ 'ਚ ਖੜ ਕੇ ਮੈਂ ਬੋਲਿਆ।
ਬਿਲਕੁਲ।
ਮੈਂ ਨਾ ਤੈਨੂੰ ਇੱਕ ਮਿੰਟ ਇਹ ਦਿਖਾਉਣਾ ਵੀਰ ਮੇਰਿਆ, ਜਿਹੜੇ ਕਹਿੰਦੇ ਆ ਨਾ ਅੰਮ੍ਰਿਤਪਾਲ ਦੇ ਹੱਕ 'ਚ ਨਹੀਂ ਬੋਲਿਆ, ਫਲਾਨਾ ਨਹੀਂ ਢਿਮਕਾ ਨਹੀਂ, ਮੈਂ ਤੈਨੂੰ ਉਹ ਦਿਖਾਉਣਾ ਵੀ ਮੈਂ 21 ਤੇ 23 ਤਰੀਕ ਨੂੰ ਦੋ ਵੱਡੇ ਇਕੱਠ ਰੱਖੇ।
ਹਾਂਜੀ ਬਾਈ, ਉਹ
ਆ ਲੈ,
ਹੁਣ ਜਿਹੜੇ ਕੱਲ ਮਾਨਸਾ ਜ਼ਿਲ੍ਹੇ ਦੇ ਵਿੱਚ 35-40 ਮੁੰਡੇ ਚੱਕ ਕੇ ਅੰਦਰ ਕੀਤੇ ਆ, ਫਰੀਦਕੋਟ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਮੁੰਡਿਆਂ ਨੂੰ ਫੜੋ ਫੜ ਕੇ ਅੰਦਰ ਕਰ ਰਹੇ ਨੇ।
ਇਹ 21 ਮਾਰਚ ਦੀ ਗੱਲ ਆ, ਇਹ ਜਦੋਂ ਮੈਂ ਖੜਾ ਬੋਲੀ ਜਾਂਦਾ 21 ਮਾਰਚ ਦਾ
ਕਿਸੇ ਨੇ ਫੋਟੋ ਲਗਾ ਲਈ ਉਹ ਵੀ ਅੰਦਰ ਨਾਲ, ਕਿਸੇ ਨੇ ਸਮਾਗਮ ਰੱਖਤਾ ਉਹ ਵੀ ਅੰਦਰ ਨਾਲ, ਗੁਰਦੁਆਰੇ ਦੇ ਅੰਦਰ ਜਾ ਕੇ ਤਲਾਸ਼ੀ ਲੈਣ ਲੱਗ ਗਏ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਸਾਡੇ ਨਾਲ ਵਾਪਰ ਕੀ ਰਿਹਾ।
ਇਹ 21 ਤਰੀਕ ਨੂੰ ਅਸੀਂ ਹਾਜੀ ਰਤਨ ਗੁਰਦੁਆਰੇ ਇਕੱਠ ਰੱਖਿਆ ਬਠਿੰਡੇ,
ਤੁਸੀਂ ਦੇਖੋ ਇਸ ਮੁਲਕ ਦੇ ਅੰਦਰ।
ਠੀਕ ਹੈ ਬਾਈ।
ਨੈੱਟ ਬੰਦ ਸੀ।
ਨੈਟ ਬੰਦ ਸੀ ਉਦੋਂ।
ਮੈਂ ਫੋਨ ਕੀਤੇ ਘੱਟੋ ਘੱਟ 500-600 ਬੰਦੇ ਨੂੰ, ਮੈਂ ਕਿਹਾ ਇੱਕ ਦੋ ਦੋ ਬੰਦੇ ਲੈ ਕੇ ਆਓ, ਤੇ ਬੰਦੇ 50 ਆਏ ਆ।
23 ਨੂੰ ਇਕੱਠ ਰੱਖਿਆ, ਉਹਦੇ ਵੀ ਨੈੱਟ ਬੰਦ ਸੀ ਤੇ 60 ਬੰਦੇ ਉੱਦੇ ਆਏ ਤੇ 5000 ਪੁਲਿਸ ਵਾਲਾ ਖੜਾ ਸੀ। ਸਾਨੂੰ ਕਹਿੰਦੇ, ਅਸੀਂ ਮੈਂ ਕਿਹਾ ਵੀ ਮਾਰਚ ਕਰਾਂਗੇ ਸ਼ਹਿਰ ਚ, ਅਸੀਂ ਤਾਂ ਜਾਵਾਂਗੇ।
ਹੂੰ ਹੂੰ
ਕਹਿੰਦੇ ਜਾਣ ਨਹੀਂ ਦਿੰਦਾ। ਧੱਕੇ ਨਾਲ ਜਿੰਨੇ ਕੁ ਬੰਦੇ ਸੀਗੇ ਅਸੀਂ ਹਾਜੀ ਰਤਨ ਗੁਰਦੁਆਰੇ ਦੇ ਲੈ ਕੇ ਤੇ ਚੌਂਕ ਤੱਕ ਆਏ ਆ। ਫਿਰ ਵੀ ਆ ਉੱਥੇ ਮੈਂ ਖੜ ਕੇ ਬਾਜ਼ਾਰ 'ਚ ਬੋਲ ਰਿਹਾ, 21 ਦੀ ਗੱਲ ਹੈ।
ਠੀਕ।
ਜਿਹੜੇ ਕਹਿੰਦੇ ਬੋਲਿਆ ਨਹੀਂ, ਇਕੱਠ ਨਹੀਂ ਕੀਤਾ, ਉਹਦੇ ਫਿਰ ਸੂਰਮੇ ਕਿੱਥੇ ਸੀ?
ਇਹ ਕਹਿੰਦੇ ਵੀ ਤੁਸੀਂ ਹੁਣ ਭਾਨੇ ਵਾਸਤੇ ਤਾਂ ਧਰਨਾ ਲਾ ਸਕਦੇ ਹੋ, ਵੀ ਤੁਸੀਂ ਹੁਣ ਅੰਮ੍ਰਿਤਪਾਲ ਵਾਸਤੇ ਕਿਉਂ ਨਹੀਂ ਕੋਈ ਇਕੱਠ ਰੱਖ ਰਹੇ?
ਮੈਂ ਕਹਿੰਦਾ ਅਸੀਂ ਹਰ ਗੱਲ ਦੇ ਉੱਤੇ ਇਕੱਠ ਵੀ ਰੱਖਾਂਗੇ, ਰੱਖਿਆ ਵੀ ਆ, ਬੋਲਾਂਗੇ ਵੀ, ਬੋਲੇ ਵੀ ਆ, ਨਾ ਝੁਕੇ ਆ, ਨਾ ਦਬੇ ਆ, ਨਾ ਦਬਣਾ।
ਹੂੰ
ਠੀਕ ਆ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਵੇ, ਚਾਹੇ NSA Dibrugarh ਦੀ ਗੱਲ ਹੋਵੇ, ਚਾਹੇ ਅੰਮ੍ਰਿਤਪਾਲ ਦੀ ਗੱਲ ਹੋਵੇ, ਜਿਹਦੀ ਵੀ ਮਰਜ਼ੀ ਗੱਲ ਹੋਵੇ, ਹਰ ਗੱਲ ਦੇ ਉੱਤੇ, ਹਰ ਜ਼ੁਲਮ ਦੇ ਖਿਲਾਫ। ਯਾਰ ਮੈਂ ਇਕੱਲੇ ਭਾਨੇ ਦੀ ਗੱਲ ਨਹੀਂ ਕਰਦਾ, ਮੈਂ ਗੱਲ ਜ਼ੁਲਮ ਦੀ ਕਰਦਾ ਵੀ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਤਾਂ ਬੋਲਦੇ ਰਵਾਂਗੇ ਆਖਰੀ ਸਾਹ ਜਿੰਨਾ ਚਿਰ ਘੰਡੀ ਸਾਹ ਚੱਲਦੇ ਆ। ਇਹ ਗੱਲ ਇਹ ਜਿਹੜੇ ਗੱਲਾਂ ਕਰਦੇ ਨੇ ਨਾ ਫਲਾਨੇ ਵੇਲੇ ਨਹੀਂ ਯਾਰ ਅਸਲ ਪਤਾ ਕੀ ਹੋ ਰਿਹਾ, ਮੇਰੇ ਖਿਲਾਫ ਹੈ ਹੀ ਕੁਛ ਨਹੀਂ
ਹੂੰ ਕੋਈ ਨੈਗੇਟਿਵ ਪੁਆਇੰਟ ਨਹੀਂ।
ਮੇਰੇ ਖਿਲਾਫ ਇਹਨਾਂ ਕੋਲੇ। ਇਹ ਗੈਂਗਸਟਰ ਹੈ ਜੀ ਜਾਂ ਤਾਂ ਆਹ ਕੁਛ ਹੈ।
ਬਸ ਇੱਕੋ ਹੀ।
ਉਹ ਤਾਂ ਮੈਂ ਸ਼ਰੇਆਮ ਕਿਹਾ ਇੰਟਰਵਿਊਆਂ 'ਚ ਵੀ ਮੈਂ ਤਾਂ ਰਿਹਾ ਭਾਈ, ਮੈਂ ਮੁੱਕਰਿਆ ਕਦੇ?
ਹੂੰ
ਪੁੱਠੇ ਸਿੱਧੇ ਸਭ ਕੀਤੇ ਆ।
ਤੇ ਇੱਕ ਗੱਲ ਇਹ ਦੱਸੋ ਬਈ, ਜਦੋਂ ਹੁਣ ਚਲੋ ਮੰਨ ਲਓ ਹਨਾ ਲੋਕਾਂ ਨੇ ਜਿਤਾਉਣਾ, ਲੋਕਾਂ ਨੇ ਸਾਰਾ ਕੁਝ ਕਰਨਾ, ਜੇ ਲੱਖਾ ਐਮਪੀ ਬਣਦਾ, ਸਭ ਤੋਂ ਪਹਿਲੇ ਜਿਹੜੇ ਮੇਨ ਕੋਈ ਪੰਜ ਕੰਮ ਦੱਸੋ ਵੀ ਤੁਹਾਡੇ ਕਿਹੜੇ ਹੋਣਗੇ?
ਸਭ ਤੋਂ ਅਹਿਮ ਗੱਲ ਹੁੰਦੀ ਹੈ ਵੀਰ ਮੇਰਾ ਐਮਪੀ ਦੀ।
ਹਾਂਜੀ
ਦੇਖੋ ਜੇ ਪੰਜਾਬ ਦੇ 13 ਐਮਪੀ ਵੀ ਜਿੱਤ ਜਾਣਗੇ, 13 ਨਾਲ ਨਾ ਸਰਕਾਰ ਬਣਨੀ ਆ, ਨਾ ਡਿੱਗਣੀ ਆ, ਨਾ ਟੁੱਟਣੀ ਆ।
ਹਾਂਜੀ, ਬਿਲਕੁਲ ਬਾਈ।
ਘੱਟੋ ਘੱਟ ਤੁਹਾਡੇ ਕੋਲੇ ਉਹ ਬੰਦੇ ਚਾਹੀਦੇ ਨੇ ਪੰਜਾਬ ਦੇ ਵਿੱਚੋਂ ਜਿਹੜੇ ਪੰਜਾਬ ਦੀ ਉੱਥੇ ਗੱਲ ਰੱਖ ਸਕਣ।
ਹੂੰ
ਉਦਾਹਰਨ ਦੇ ਤੌਰ ਤੇ, ਮਿਸਾਲ ਦੇ ਤੌਰ ਤੇ, ਹੜ੍ਹਾਂ ਨੇ ਪੰਜਾਬ ਦਾ ਨੁਕਸਾਨ ਕੀਤਾ।
ਹੂੰ
ਸਾਡੇ ਕੋਲ 13 ਲੋਕ ਸਭਾ, 7 ਰਾਜ ਸਭਾ।
ਹੂੰ
20 ਦੇ ਵਿੱਚੋਂ ਕਿਸੇ ਦਾ ਮੂੰਹ ਟੁੱਟ ਜੇ, ਜੇ ਲੋਕ ਸਭਾ ਰਾਜ ਸਭਾ ਦੇ ਵਿੱਚ ਇਹ ਗੱਲ ਰੱਖੀ ਹੋਵੇ ਭਾਈ ਰੈਪਰਨ ਸਿਧਾਂਤਾਂ ਦੇ ਮੁਤਾਬਕ ਜੇ ਇਹ ਹੜ੍ਹਾਂ ਨੇ ਸਾਡੇ ਪੰਜਾਬ ਨੂੰ ਮਾਰਨਾ ਤਾਂ ਇਹਨਾਂ ਪਾਣੀਆਂ ਤੇ ਹੱਕ ਵੀ ਪੰਜਾਬ ਦਾ।
ਠੀਕ ਹੈ ਬਾਈ, ਬਿਲਕੁਲ।
ਸੈਂਟਰ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ 60-40 ਦਾ ਅਨੁਪਾਤ ਸੀਗਾ, 60% ਪੰਜਾਬ ਦਾ ਹਿੱਸਾ ਸੀ ਚੰਡੀਗੜ੍ਹ 'ਚ, 40 ਹਰਿਆਣੇ ਦਾ ਸੀ, ਚਾਹੇ ਨੌਕਰੀਆਂ ਚਾਹੇ ਹੋਰ ਕਿਸੇ ਕੰਮ 'ਚ।
ਹੂੰ
ਸੈਂਟਰ ਨੇ ਕਹਿਤਾ ਵੀ 80% ਯੂਟੀ ਦਾ ਹਿੱਸਾ ਹੈ ਚੰਡੀਗੜ੍ਹ ਦਾ, ਪੰਜਾਬ ਵੀ ਖਤਮ, ਹਰਿਆਣਾ ਵੀ ਖਤਮ।
ਹੂੰ
ਉੱਥੇ ਹਿਮਾਚਲ ਸਾਰਾ ਲਿਆ ਕੇ ਭਰਤੀ ਕਰਤਾ।
ਹੂੰ ਨਹੀਂ ਬੋਲਿਆ ਬਾਈ,
ਕੋਈ ਬੋਲਿਆ? ਹਰਿਆਣੇ ਨੇ ਵੱਖਰੀ ਵਿਧਾਨ ਸਭਾ ਦੇ ਲਈ 10 ਏਕੜ ਜ਼ਮੀਨ ਚੰਡੀਗੜ੍ਹ 'ਚ ਦੇ ਦਿੱਤੀ। BBMB Bhakra Beas management board ਦੇ ਵਿੱਚੋਂ ਪੰਜਾਬ ਦੀ ਦਾਅਵੇਦਾਰੀ ਖਤਮ ਕਰਤੀ। ਕੋਈ ਬੋਲਿਆ?
ਨਹੀਂ ਬੋਲਿਆ,
ਚੰਡੀਗੜ੍ਹ ਦੇ ਵਿੱਚ ਕੇਂਦਰ ਨੇ ਆਪਣੇ ਰੂਲ ਲਾਗੂ ਕਰਤੇ। ਕੋਈ ਬੋਲਿਆ?
ਨਹੀਂ ਬਾਈ। ਸ਼ਾਇਦ ਹੋ ਸਕਦਾ ਕਿਸੇ ਨੂੰ ਪਤਾ ਵੀ ਨਾ ਹੋਵੇ ਪੂਰੀ ਗੱਲ ਦਾ।
ਨਿਊ ਐਜੂਕੇਸ਼ਨ ਪਾਲਿਸੀ ਆਈ, ਨਵੀਂ ਸਿੱਖਿਆ ਨੀਤੀ ਕੇਂਦਰ ਲੈ ਕੇ ਆਇਆ, ਜਿਹਦੇ ਤਹਿਤ ਉਹ ਤੈਅ ਕਰ ਰਹੇ ਆ ਕਿ ਤੁਹਾਡੇ ਜਵਾਕਾਂ ਨੂੰ ਕਿਹੜੀ ਬੋਲੀ ਪੜ੍ਹਾਉਣੀ ਹੈ, ਕਿਹੜਾ ਇਤਿਹਾਸ, ਕਿਹੜਾ ਸਾਹਿਤ ਪੜ੍ਹਾਉਣਾ ਹੈ। ਪੰਜਾਬ ਦੇ ਕਿਸੇ ਐਮਪੀ ਦਾ ਮੂੰਹ ਟੁੱਟ ਜੇ ਜਿਹਦਾ ਵਿਰੋਧ ਕੀਤਾ ਹੋਵੇ, ਜਦੋਂ ਕਿ ਇਸ ਦੇ ਵਿਰੋਧ ਦੇ ਵਿੱਚ ਬੰਗਾਲ ਵੀ ਦੇ ਐਮਪੀ ਵੀ ਆਏ, ਕਰਨਾਟਕਾ ਦੇ ਐਮਪੀ ਆਏ, ਤਾਮਿਲਨਾਡੂ ਦੇ ਐਮਪੀ ਆਏ, ਆਂਧਰਾ ਦੇ ਆਏ, ਤੇਲੰਗਾਨਾ ਦੇ ਆਏ, ਕੇਰਲਾ ਦੇ ਆਏ, ਸਾਰੇ ਦੱਖਣ ਨੇ, ਵਿੱਚੇ ਬੰਗਾਲ ਨੇ ਇਸ ਨੀਤੀ ਦਾ ਵਿਰੋਧ ਕੀਤਾ।
ਸਾਡੇ ਕੋਲ ਉਹ ਬੰਦੇ ਤਾਂ ਹੋਣ ਜਿਹੜੇ ਸਾਡੀ ਗੱਲ ਰੱਖ ਸਕਣ ਯਾਰ। ਸਾਡਾ ਆਪਣਾ ਕਲਚਰ ਆ, ਸਾਡਾ ਆਪਣਾ ਵਿਰਸਾ ਹੈ, ਸਾਡੀ ਆਪਣੀ ਬੋਲੀ ਆ, ਸਾਡਾ ਆਪਣਾ ਇਤਿਹਾਸ ਆ, ਸਾਡੀ ਆਪਣੀ ਸੱਭਿਅਤਾ।
ਬਿਲਕੁਲ।
ਇਹ ਉਹਨੂੰ ਐਡਾ ਵੱਡਾ ਖੋਰਾ ਲੱਗ ਰਿਹਾ ਤੇ ਸਾਡਾ ਬੰਦਾ ਇੱਕ ਵੀ ਬੰਦਾ ਹੁਣ ਤੱਕ ਦੱਸ ਦੇ ਮੈਨੂੰ, ਕੋਈ ਕੱਢ ਕੇ ਰਿਕਾਰਡ ਦੇ ਦੇ ਵੀ ਇਹਨਾਂ ਗੱਲਾਂ ਦੇ ਉੱਤੇ ਸਾਡੇ ਬੰਦਿਆਂ ਨੇ ਕਦੇ ਉੱਥੇ ਬੋਲਿਆ ਹੋਵੇ। ਘੱਟ ਮੈਂ ਇਹ ਗੱਲ ਕਹਿਣਾ ਵੀ ਸਾਡੇ ਉਹ ਬੰਦੇ ਚਾਹੀਦੇ ਨੇ ਉੱਥੇ, ਉਹ ਰਿਕਾਰਡ ਹੁੰਦੀਆਂ ਨੇ ਗੱਲਾਂ, ਸਪੀਕਰ ਨੂੰ ਜਵਾਬ ਦੇਣਾ ਪੈਂਦਾ ਤੇ ਇਹਦੇ ਪ੍ਰਧਾਨ ਮੰਤਰੀ ਨੂੰ ਜਵਾਬ ਦੇਣਾ ਪੈਂਦਾ। ਅਗਲਾ ਇੱਕ ਇੱਕ ਉੱਥੋਂ ਦਾ ਐਮਪੀ ਆਉਂਦਾ ਬੰਗਾਲ ਦਾ ਜਾਂ ਕਰਨਾਟਕਾ ਤਾਮਿਲਨਾਡੂ ਦਾ, ਅਗਲਾ ਫਾਨੇ ਨੂੰ ਠੋਕ ਦਿੰਦੇ ਲੈ ਕੇ ਗੱਲ, ਤੇ ਸਾਡੇ ਵਾਲੇ ਉੱਥੇ ਮੂੰਹ 'ਚ ਘੁੰਗਣੀਆਂ ਪਾ ਲੈਂਦਾ, ਬੋਲੀ ਸਿਉਂਤੇ ਜਾਂਦੇ ਆ।
ਨਹੀਂ, ਇਹਨਾਂ ਨੂੰ ਡਰ ਕਿਹੜੀ ਚੀਜ਼ ਦਾ ਫਿਰ? ਡਰ ਕਿਉਂ ਰਹੇ ਨੇ ਤੇ ਲੋਕ ਇਹਨਾਂ ਤੋਂ ਜਵਾਬ ਕਿਉਂ ਨਹੀਂ ਮੰਗਦੇ ਹੁਣ ਜਦੋਂ ਦੌਰ ਚੱਲੂ ਵੋਟਾਂ?
ਪਿੱਛੇ ਸੁਣ ਲਾ, ਇੱਕ ਸੈਂਟਰ ਨੇ ਨੀਤੀ ਬਣਾਈ ਆ ਜੰਗਲਾਂ ਨੂੰ ਕੱਟਣ ਦਾ, ਕਾਨੂੰਨ ਲਿਆਏ ਆ ਇਹਨਾਂ ਨੇ।
ਹੂੰ ਹੂੰ
ਜੰਗਲ ਜਿਹੜੇ ਵੱਡੇ ਜੰਗਲ ਨੇ ਨਾ, ਵੱਡੇ ਜੰਗਲਾਂ ਦੇ ਵਿੱਚ ਉਹ ਮਤਲਬ ਕਿ ਸੜਕਾਂ ਜਾਂ ਹੋਰ ਮਤਲਬ ਕਿ ਉਹ ਅੱਗੇ ਉਹ 'ਤੇ ਪਾਬੰਦੀ ਸੀ, ਜੰਗਲ ਕੱਟੇ ਨਹੀਂ ਜਾ ਸਕਦੇ।
ਹੂੰ
ਕੁਝ ਬੰਦੇ, ਮੇਰਾ ਮਿੱਤਰ ਹੈ ਗੁਰਪ੍ਰੀਤ ਸਿੰਘ ਚੰਦਬਾਜਾ, ਉਹਨੇ ਕੁਝ ਬੰਦੇ ਭੇਜੇ ਬਲਵੀਰ ਸਿੰਘ ਸੀਚੇਵਾਲ ਕੋਲੇ ਵੀ ਤੁਸੀਂ ਜੀ ਰਾਜ ਸਭਾ ਦੇ ਮੈਂਬਰ ਹੋ, ਐਮਪੀ ਹੋ, ਤੁਸੀਂ ਇਹ ਮੁੱਦਾ ਉਠਾਓ ਰਾਜ ਸਭਾ ਦੇ ਵਿੱਚ ਕਿ ਇਹ ਜੰਗਲ ਕੱਟੇ ਨਹੀਂ ਜਾਣੇ ਚਾਹੀਦੇ, ਵਾਤਾਵਰਨ ਤੇ ਬਹੁਤ ਵੱਡਾ ਇਹਦਾ ਨੁਕਸਾਨ ਹੋਣਾ।
ਹੂੰ ਹੂੰ
ਸੀਚੇਵਾਲ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦਾ ਯਾਰ ਮੈਂ ਤਾਂ ਹਾਲੇ ਨਵਾਂ ਬੰਦਾ, ਮੈਂ ਤਾਂ ਪਾਰਟੀ ਤੋਂ ਪੁੱਛੇ ਬਿਨਾਂ ਬੋਲ ਨਹੀਂ ਸਕਦਾ, ਤੁਸੀਂ ਕਿਸੇ ਹੋਰ ਐਮਪੀ ਨਾਲ ਗੱਲ ਕਰ ਲਓ, ਰਾਘਵ ਚੱਢੇ ਵਰਗੇ ਨਾਲ।
ਹੂੰ
ਇਹ ਕੁਛ ਹੈ ਇਹਨਾਂ ਦੇ ਪੱਲੇ, ਸਮਝ ਗਏ ਤੁਸੀਂ ਗੱਲ ਨੂੰ?
ਠੀਕ ਹੈ। ਇਹਨਾਂ ਨੂੰ ਪੁਰਾਣੇ ਹੋਣ ਵਾਸਤੇ 10-20 ਵਾਰ ਜਿਤਾਉਣਾ ਪਊਗਾ।
ਨਹੀਂ ਨਹੀਂ ਨਹੀਂ, ਇਹਨਾਂ ਦੀ ਜ਼ਰੂਰਤ ਹੀ ਨਹੀਂ ਯਾਰ ਵੀ ਇਹ ਆਪਦੀ ਪਾਰਟੀ ਤੋਂ ਉੱਪਰ ਜਾ ਕੇ ਗੱਲ ਕਰ ਦੇਣ।
ਹੂੰ ਹੂੰ
ਇਹਨਾਂ ਨੂੰ ਜੋ ਉਹ ਲਿਖ ਕੇ ਭੇਜਦੇ ਆ, ਸਿਖਾ ਕੇ ਭੇਜਦੇ ਆ ਵੀ ਆਹ ਕੁਝ ਬੋਲਣਾ, ਉਹ ਬੋਲਦੇ ਨੇ।
ਬਿਲਕੁਲ ਬਾਈ।
ਇਹ ਮੈਂ ਕਹਿੰਦਾ ਮਜਾਲ ਹੈ ਪੰਜਾਬ ਦੀ ਗੱਲ ਕਰ ਜਾਣਾ ਜਾ ਕੇ ਉੱਥੇ ਸਾਡੇ ਹੱਕਾਂ ਦੀ ਗੱਲ। ਮਸਲਾ ਇੱਥੇ ਖੜਾ ਹੁੰਦਾ। ਇਹ ਮੁੱਦੇ ਉਹ ਨੇ ਜਿਹੜੇ ਇੱਕ ਐਮਪੀ ਦੇ ਕੰਮ ਹੁੰਦੇ ਨੇ ਰੱਖਣ ਦੇ, ਉੱਥੇ ਦੱਸਣ ਦੇ ਵੀ ਆਹ ਮੁੱਦੇ ਨੇ ਯਾਰ, ਇਹਨਾਂ ਮੁੱਦਿਆਂ ਤੇ ਬੋਲਿਆ ਜਾਵੇ। ਇਹ ਮੁੱਦੇ ਦੇ ਉੱਤੇ ਸਾਰੇ ਸੂਬਿਆਂ ਦੇ ਐਮਪੀਆਂ ਨੇ ਬੋਲਿਆ ਜਿਹੜੇ ਮੋਦੀ ਦੇ ਵਿਰੋਧੀ ਸੀਗੇ।
ਹੂੰ
ਸਾਡੇ ਵਾਲੇ ਪੰਜਾਬ ਦੇ ਵਿੱਚ ਮੈਨੂੰ ਤੂੰ ਕੱਢ ਕੇ ਦਿਖਾ ਦੇ, ਆ ਹੁਣ ਵੀ ਸੈਸ਼ਨ ਬਜਟ ਦਾ ਸੈਸ਼ਨ ਚੱਲਦਾ, ਹੁਣ ਵਾਲਾ ਦੇਖ ਲਈ, ਪਹਿਲਾਂ ਜਿੰਨੇ ਸੈਸ਼ਨ ਲੰਘੇ ਉਹ ਦੇਖ ਲਈ ਵੀ ਕਿਹੜੇ ਸੈਸ਼ਨਾਂ ਦੇ ਵਿੱਚ ਕਿਹੜੇ ਕਿਹੜੇ ਐਮਪੀ ਨੇ ਕਿਹੜੀਆਂ ਕਿਹੜੀਆਂ ਗੱਲਾਂ ਉਠਾਈਆਂ।
ਹੁਣ ਤੁਸੀਂ ਆਪ ਸਾਰੀ ਗੱਲਬਾਤ ਸੁਣ ਲਈ ਬਾਈ ਦੇ ਮੂੰਹੋਂ, ਠੀਕ ਹੈ, ਤੇ ਤੁਸੀਂ ਆਪ ਵੀ ਇੱਕ ਵਾਰੀ ਇਹ ਚੀਜ਼ਾਂ ਤੇ ਨਿਗਾਹ ਤੇ ਗੌਰ ਜ਼ਰੂਰ ਕਰਕੇ ਦੇਖਿਓ ਵੀ ਜਿਨ੍ਹਾਂ ਨੂੰ ਤੁਸੀਂ ਅੱਜ ਤੱਕ ਜਿਤਾ ਕੇ ਭੇਜਿਆ ਉਹਨਾਂ ਦੇ ਪਿਛਲੇ ਕੰਮਾਂ ਨਾਲ ਕੰਪੇਅਰ ਜ਼ਰੂਰ ਕਰ ਲਿਓ, ਤੇ ਜਿਹੜੀਆਂ ਗੱਲਾਂ ਬਾਈ ਨੇ ਤੁਹਾਨੂੰ ਦੱਸੀਆਂ ਨੇ ਵੀ ਕੀ ਇਹਨਾਂ ਤੋਂ ਕੋਈ ਸਵਾਲ ਚੱਕ ਰਿਹਾ, ਇਹਦੇ ਬਾਰੇ ਜ਼ਰੂਰ ਇੱਕ ਵਾਰੀ ਤੁਸੀਂ ਗੌਰ ਨਾਲ ਸੋਚ ਕੇ ਦੇਖਿਓ, ਫਿਰ ਤੁਸੀਂ ਗਲਤ ਨੂੰ ਗਲਤ ਤੇ ਸਹੀ ਦੀ ਸਹੀ ਕਹੋ।
ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਆ, ਜਿੰਨੇ ਮੇਰੇ ਖਿਲਾਫ ਵਰਤਾਂਤ ਸਿਰਜ ਰਹੇ ਨੇ, ਇਹਨਾਂ ਦਾ ਪਿਛੋਕੜ ਦੇਖ ਲਿਓ। ਕੋਈ ਬਾਦਲ ਨਾਲ ਜੁੜਿਆ ਹੋਇਆ, ਕੋਈ ਆਰਐਸਐਸ ਨਾਲ ਜੁੜਿਆ ਹੋਇਆ, ਕੋਈ ਬੀਜੇਪੀ ਦਾ, ਕੋਈ ਕਾਂਗਰਸ ਦਾ, ਇਹਦਾ ਪਿਛੋਕੜ ਦੇਖ ਲਿਓ, ਤੇ ਕੋਈ ਬੌਕਰ ਵਾਲਿਆਂ ਦਾ। ਇਹ ਸਾਰੇ ਬੰਦੇ ਉਹ ਪਲਾਂਟ ਬੰਦੇ ਨੇ, ਖਰੀਦੇ ਹੋਏ ਬੰਦੇ ਨੇ, ਤੇ ਉਹਨਾਂ ਦੇ ਬੰਦੇ ਨੇ ਜਿਹੜੇ ਆਹ ਫਲਾਨਾ ਜੀ, ਆਹ ਢਿਮਕਾ ਜੀ, ਤੁਹਾਡੀਆਂ ਲੱਤਾਂ ਭਾਰ ਚੱਲਦੀਆਂ, ਆ ਜਾਓ ਮੈਦਾਨ 'ਚ, ਆਓ ਲਾਓ ਕਿਤੇ ਮੋਰਚਾ। ਕੋਈ ਪੰਜਾਬ ਦੀ ਕਿਸੇ ਗੱਲ ਹੀ ਤਾਂ ਲਾ ਦਿਓ ਯਾਰ। ਮੈਨੂੰ ਤਾਂ ਇੰਨੇ ਸਾਲ ਹੋ ਗਏ ਭਰਾਵੋ, ਮੈਂ ਕਹਿਣਾ ਨਹੀਂ ਚਾਹੁੰਦਾ, ਪਰਚੇ ਬੋਲੀ ਖਾਤਰ ਵੀ ਹੋਏ ਆ, ਜੇਲ੍ਹ ਵੀ ਕੱਟ ਕੇ ਆਏ ਆ, ਕਿਸਾਨੀ ਖਾਤਰ ਵੀ 6 ਮਹੀਨੇ ਘਰੋਂ ਬਾਹਰ ਰਿਹਾ, ਅੱਜ ਵੀ ਜ਼ਮਾਨਤਾਂ ਹੋਈਆਂ, ਉੱਥੇ ਪਰਚੇ ਚੱਲਦੇ ਆ।
ਪਾਣੀਆਂ ਦਾ ਮੋਰਚਾ ਵੀ ਨਹਿਰਾਂ ਤੇ 2 ਮਹੀਨੇ ਘਰ ਛੱਡ ਕੇ ਬੈਠਾ ਰਿਹਾ, ਅੱਜ ਵੀ ਲੜ ਰਿਹਾ। ਬੈਠੇ ਕੋਈ ਕਮਰੇ 'ਚ ਬੈਠਾ, ਕੋਈ ਗੱਡੀ 'ਚ ਬੈਠਾ, ਪਵਾ ਕੇ 150-200 ਦਾ ਨੈੱਟ ਜਾ ਤੇ ਲੱਗ ਜਾਂਦੇ ਆ, ਆਹ ਫਲਾਨਾ ਜੀ, ਢਿਮਕਾਨਾ ਜੀ, ਆਏ ਆ ਜੀ, ਬਾਹ ਜੀ। ਸੋ ਜੇ ਪੱਲੇ ਨਹੀਂ ਨਾ ਹੈਗਾ ਕੁਛ, ਤਾਂ ਗੱਲਾਂ ਨਾਲ ਨਹੀਂ ਮੈਦਾਨ ਜਿੱਤੇ ਜਾਂਦੇ ਹੁੰਦੇ, ਇਹ ਸਿਰ ਡਾਉਣੇ ਪੈਂਦੇ ਆ।
ਤੇ ਦੂਜੀ ਗੱਲ ਇਹ ਹੈ, ਜੇ ਕਿਸੇ ਨੇ ਸਵਾਲਾਂ ਦੇ ਜਵਾਬ ਬਾਈ ਲੱਖੇ ਤੋਂ ਚਲੋ ਲੈਣੇ ਵੀ ਨੇ, ਇਹ ਇੱਥੇ ਹੀ ਹਨਾ, ਇਹਨਾਂ ਨੇ ਆਪਦੇ ਰੈਲੀਆਂ ਦੇ ਪੋਸਟਰ ਪਾਏ ਹੋਏ ਨੇ।
ਹਾਂ, ਇੱਕ ਮਿੰਟ, ਇੱਕ ਮਿੰਟ ਛੋਟੇ ਵੀਰ।
ਹਾਂਜੀ ਬਾਈ।
ਕਿਸੇ ਮੈਂ ਸਾਰੇ ਮਾਈ ਦੇ ਲਾਲਾਂ ਨੂੰ ਕਹਿਣਾ, ਸੂਰਮਿਆਂ ਨੂੰ, ਫੇਸਬੁੱਕ ਵਾਲਿਆਂ ਨੂੰ, ਕਮਰਿਆਂ 'ਚ ਬੈਠਣ ਵਾਲਿਆਂ ਨੂੰ, ਮੈਂ ਪਿੰਡਾਂ 'ਚ ਆ, ਜਿੱਥੇ ਮਰਜ਼ੀ ਤੁਹਾਨੂੰ ਖੁੱਲਾ ਚੁਣੌਤੀ, ਆ ਜਾਓ, ਆਓ, ਜਿਹੜਾ ਮਰਜ਼ੀ ਸਵਾਲ ਰੱਖਿਓ ਆ ਕੇ ਮੇਰੇ ਅੱਗੇ, ਜੇ ਹਿੰਮਤ ਹੈਗੀ।
ਹੂੰ ਹੂੰ ਹੂੰ
ਐਵੇਂ ਲੈ ਕੇ ਕੋਈ ਭੂਕਣਾ ਜਾਂ ਮੂਹਰੇ ਹੋ ਜਾਂਦੇ ਆ। ਤਾਂ ਤੁਸੀਂ ਜਿਹੜੇ ਮੈਂ ਤਲਵੰਡੀ ਦੇ, ਸਾਡੀ ਯਾਤਰਾ ਤਲਵੰਡੀ ਦੇ ਪਿੰਡ ਸਾਰੇ ਕੱਢ ਚੁੱਕੀ ਆ। ਅਗਲਾ ਅਸੀਂ ਲੈ ਕੇ ਜਾਣਾ ਯਾਤਰਾ ਸਾਡੀ ਤੁਰਨੀ ਹੈ ਇੱਧਰ ਆਪਣੇ ਬਠਿੰਡਾ ਦਿਹਾਤੀ ਦੇ ਪਿੰਡਾਂ 'ਚ। ਰੋਜ਼ ਪਿੰਡਾਂ 'ਚ ਦਿਨੇ ਵੀ ਤੇ ਰਾਤ ਨੂੰ ਵੀ, ਇੱਥੇ ਰਾਤ ਪੈਂਦੇ ਰਾਤ ਕੱਢਦੇ ਆ। ਜਿੱਥੇ ਤੁਹਾਨੂੰ ਖੁੱਲ੍ਹਾ ਹੀ ਮੇਰੀ ਚੁਣੌਤੀ ਹੈ, ਜਿਹੜੇ ਮਰਜ਼ੀ ਪਿੰਡ 'ਚ ਆ ਕੇ ਮੈਂ ਤੋਂ ਸਵਾਲ ਪੁੱਛ ਲਿਓ, ਮੈਂ ਸਵਾਲ ਪੁੱਛੂੰਗਾ, ਜਵਾਬ ਦੇ ਕੇ ਜਾਇਓ। ਤੁਸੀਂ ਸਵਾਲ ਜਿਹੜੇ ਮਰਜ਼ੀ ਕੈਮਰਿਆਂ ਨੂੰ ਲਿਆ ਕੇ, ਚੈਨਲ ਨੂੰ ਲਿਆ ਕੇ ਆ ਜਾਓ, ਪੁੱਛ ਲਓ, ਮੈਂ ਤਿਆਰ ਹਾਂ।
ਠੀਕ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਲੱਖੇ ਸਿਧਾਣੇ ਉੱਪਰ ਦੋਸਤੋ ਜੋ ਵੀ ਧਰਨੇ ਦੇ ਵਿੱਚ ਪਹੁੰਚਣ ਦੇ ਲਈ ਜੋ ਇਲਜ਼ਾਮ ਲੱਗ ਰਹੇ ਸੀ ਤੇ ਜੋ ਵੀ ਦੋਸਤੋ ਲੱਖੇ ਸਿਧਾਣੇ ਨੇ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।